ਪਿਆਰੇ ਦੋਸਤੋ, ਰੂਹ ਦੇ ਬੋਲ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ। ਮੈਂ ਤੁਹਾਡਾ ਆਪਣਾ ਹੋਸਟ ਗੁਰਪ੍ਰੀਤ ਸੇਖੋਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਸ ਤਰ੍ਹਾਂ ਕਿ ਵੱਖ-ਵੱਖ ਜਗ੍ਹਾ ਤੇ ਜਾ ਕੇ ਵੱਖ-ਵੱਖ ਮਾਇਨਾਜ਼ ਹਸਤੀਆਂ ਨਾਲ ਆਪਾਂ ਗੱਲਬਾਤ ਕਰਦੇ ਰਹਿੰਦੇ ਹਾਂ, ਤੇ ਸਾਡਾ ਮਕਸਦ ਕੋਈ ਇਹ ਨਹੀਂ ਹੁੰਦਾ ਕਿ ਅਸੀਂ ਬਹੁਤ ਵੱਡੇ ਜਿਹੜੇ ਨਾਮ ਨੇ ਉਹਨਾਂ ਨਾਲ ਹੀ ਗੱਲ ਕਰੀਏ। ਕਈ ਨਾਮ ਐਸੇ ਵੀ ਹੁੰਦੇ ਨੇ ਜਿਨ੍ਹਾਂ ਦੀ ਕਹਾਣੀਆਂ, ਜਿਨ੍ਹਾਂ ਦੀਆਂ ਸਟੋਰੀਜ਼ ਬਹੁਤ ਹੀ ਮੋਟੀਵੇਟਿਡ ਹੁੰਦੀਆਂ ਨੇ। ਤੁਸੀਂ ਸ਼ਾਇਦ ਉਹਨਾਂ ਨੂੰ ਨਹੀਂ ਜਾਣਦੇ, ਸੋਸ਼ਲ ਮੀਡੀਆ ਦੇ ਵਿੱਚ ਉਹਨਾਂ ਦੇ ਵੱਡੇ ਨਾਮ ਨਹੀਂ ਹੈ, ਉਹ ਕੋਈ ਸਿੰਗਰ ਜਾਂ ਐਕਟਰ ਜਾਂ ਹੋਰ ਇਸ ਤਰ੍ਹਾਂ ਦੀ ਕੋਈ ਡਾਕਟਰਸ ਵੱਡੇ ਨਹੀਂ ਹੈ, ਲੇਕਿਨ ਉਹਨਾਂ ਦੀ ਕੋਈ ਪ੍ਰਾਪਤੀ ਤਾਂ ਹੈ ਲਾਈਫ ਦੇ ਵਿੱਚ, ਅਚੀਵਮੈਂਟਸ ਤਾਂ ਹੈਗੀਆਂ। ਤੇ ਉਹ ਅਚੀਵਮੈਂਟਸ ਨੂੰ ਮੱਦੇਨਜ਼ਰ ਰੱਖਦੇ ਹੋਏ ਮੇਰੇ ਦੋਸਤ ਹੈ ਇੱਕ ਬਹੁਤ ਵੱਡੇ ਸਿੰਗਰ, ਪੁਰਾਣੇ ਸਿੰਗਰ ਨੇ, ਮਨਿੰਦਰ ਮਾਹੀ ਦਿੱਲੀ ਤੋਂ। ਉਹਨਾਂ ਨੇ ਮੇਰੇ ਨਾਲ ਰਾਬਤਾ ਕਾਇਮ ਕੀਤਾ ਕਿ ਉਹਨਾਂ ਦੇ ਇੱਕ ਫਰੈਂਡ ਨੇ ਮੁੰਬਈ ਤੋਂ, ਜਿਨ੍ਹਾਂ ਦਾ ਪਹਿਲਾ ਨਾਮ ਕਾਮਿਨੀ ਸੀ ਤੇ ਅੱਜ ਉਹਨਾਂ ਦਾ ਨਾਮ ਹੈ ਹਰਪ੍ਰੀਤ ਕੌਰ। ਉਹਨਾਂ ਨਾਲ ਗੱਲਬਾਤ ਅਸੀਂ ਕਰਦੇ ਹਾਂ ਤੇ ਫਿਰ ਉਹਨਾਂ ਦੀ ਡੈਜ਼ਿਗਨੇਸ਼ਨ ਤੇ ਉਹਨਾਂ ਬਾਰੇ ਦੱਸਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਸ ਤਰ੍ਹਾਂ ਕਿ ਤੁਹਾਨੂੰ ਲੋਕਾਂ ਦੇ ਮੁਖਾਤਿਬ ਕੀਤਾ ਹੈ, ਲੋਕਾਂ ਦੇ ਸਾਹਮਣੇ ਲੈ ਕੇ ਆਏ ਹਾਂ, ਤੇ ਇਹ ਤੁਹਾਡੀ ਜਿਹੜੀ ਮਤਲਬ ਤੁਹਾਡੇ ਬਾਰੇ ਇੰਟਰੋਡਕਸ਼ਨ ਸੀ, ਠੀਕ ਸੀ?
ਹਾਂਜੀ।
ਠੀਕ ਹੈ ਨਾ, ਉਹਨਾਂ ਦੇ ਥਰੂ ਹੀ ਮਿਲਿਆ।
ਜੀ।
ਤੇ ਜਿਸ ਤਰ੍ਹਾਂ ਕਿ ਦੋਸਤੋ ਕਈ ਕਹਾਣੀਆਂ ਐਸੀਆਂ ਨੇ ਜਿਹੜੀਆਂ ਅਮਰ ਹੋ ਜਾਂਦੀਆਂ, ਇਹ ਕਹਾਣੀ ਵੀ ਮੈਨੂੰ ਲੱਗ ਰਿਹਾ ਕਿ ਅਮਰ ਹੋਣ ਵਾਲੀ ਹੈ ਕਿ ਜਦੋਂ ਅਸੀਂ ਗੱਲਾਂ ਕਰਾਂਗੇ, ਗੱਲਾਂ ਆਮ ਹੁੰਦੀਆਂ, ਕਿਉਂਕਿ ਕੱਲ ਜਿਹੜੀ ਅਸੀਂ ਵੀਡੀਓ ਪਾਈ ਸੀ ਇੱਕ ਖੰਨਾ ਦੀ, ਖੰਨੇ ਦੀ ਇੱਕ ਡਾਂਸਰ ਲੜਕੀ ਸੀ। ਮੇਰਾ ਬੜਾ ਮਨ ਸੀ ਕਿ ਡਾਂਸਰਾਂ ਦੀ ਲਾਈਫ ਬਾਰੇ, ਉਹਨਾਂ ਦੀ ਫੈਮਿਲੀ ਬਾਰੇ ਤੁਹਾਨੂੰ ਦੱਸਿਆ ਜਾਵੇ, ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਉਸ ਵੀਡੀਓ ਨੂੰ ਦੇ ਰਹੇ ਹੋ। ਸਟਾਰਟ ਕੀਤਾ ਹੈ, ਸ਼ੁਰੂ ਹੋਈ ਹੈ ਵੀਡੀਓ, ਹੈ ਨਾ। ਇਹ ਮੁੰਬਈ ਦੀ ਕੁੜੀ ਅੱਜ ਇੱਥੇ ਕੁਰਾਲੀ ਦੇ ਕੁਰਾਲੀ ਤੋਂ ਤੇਰਾਂ ਕਿਲੋਮੀਟਰ ਦੂਰ ਕਿਵੇਂ ਪਹੁੰਚੀ? ਤੇ ਇਹ ਸਟੋਰੀ ਆਪਾਂ ਪਹਿਲਾਂ ਤਾਂ ਮੁੰਬਈ ਦੀ ਕੁੜੀ ਜਦੋਂ ਬੋਲਿਆ ਕਿ ਤੁਹਾਡਾ ਬਰਥ ਹੀ ਮੁੰਬਈ ਦੇ ਵਿੱਚ ਹੋਇਆ।
ਹਾਂਜੀ, ਮੁੰਬਈ ਦਾ ਹੀ ਬੌਰਨ ਆ ਮੇਰਾ।
ਤੁਹਾਡੀ ਬੈਕਗ੍ਰਾਉਂਡ ਦੱਸੋ ਕਿ ਤੁਸੀਂ ਪੰਜਾਬੀ ਫੈਮਿਲੀ ਨਾਲ ਰਿਲੇਟਡ ਹੋ।
ਹਾਂਜੀ, ਮੈਂ ਪੰਜਾਬੀ ਫੈਮਿਲੀ ਨਾਲ ਹੀ ਰਿਲੇਟਡ ਆ। ਮੈਂ my daddy, he was Punjabi and my mom, he was she was Maharashtrian.
ਜੀ।
ਮੇਰੀ ਮੰਮੀ ਮਹਾਰਾਸ਼ਟਰਨ ਹੈ, ਮੇਰੇ ਮਮ ਹਿੰਦੂ Maharashtrian, ਉਹਨਾਂ ਦੀ ਲਵ ਮੈਰਿਜ ਆ।
ਓਕੇ, ਹਿੰਦੂ ਸੀਗੇ, Maharashtrian. Your father was a Sikh?
Sikh.
Sikh, Sikh the cut, you were saying that hair cut, ਬਾਲ ਕਟਾਏ।
ਹਾਂਜੀ, ਉਹਨਾਂ ਨੇ ਮੁ- ਮੁੰਬਈ ਆ ਕੇ ਆਪਣੇ ਬਾਲ ਕਟਾਏ।
ਅੱਛਾ, ਪਹਿਲਾਂ ਸਿੱਖ ਸੀਗੇ।
ਪਹਿਲੇ ਸਿੱਖ ਸੀਗੇ, ਮੁੰਬਈ ਆ ਕੇ ਉਹਨਾਂ ਨੇ ਬਾਲ ਕਟਾਏ ਬਚਪਨ 'ਚ ਹੀ, ਔਰ ਉਹਨਾਂ ਦੀ ਲਵ ਮੈਰਿਜ ਹੋਈ ਹੈ ਡੈਫੀਨਿਟ।
ਹਾਂ ਹਾਂ, ਅੱਛਾ
ਔਰ they both were very nice, ਮਤਲਬ ਉਹਨਾਂ ਦਾ ਆਪਸ 'ਚ ਬਹੁਤ ਪਿਆਰ।
ਅੱਛਾ, ਉਹ ਮਹਾਰਾਸ਼ਟਰ ਦੇ ਸੀ ਤੁਹਾਡੇ ਮੰਮੀ?
ਹਾਂਜੀ, ਮੰਮੀ ਮੇਰੀ ਮਹਾਰਾਸ਼ਟਰਨ।
ਹੁਣ ਹੈਗੇ ਆ ਦੁਨੀਆ ਤੇ?
ਟਿਪੀਕਲ ਨਹੀਂ, ਮੇਰੀ ਮੰਮੀ ਹੈ ਨਹੀਂ, ਫਾਦਰ ਵੀ ਨਹੀਂ ਹੈ।
ਅੱਛਾ, ਫਾਦਰ ਤੁਹਾਡੇ? ਅੱਛਾ, ਤੇ ਹੁਣ ਆਪਾਂ ਸਟਾਰਟ ਉੱਥੋਂ ਕਰੀਏ ਕਿ ਤੁਹਾਡੇ ਫਾਦਰ ਦਿੱਲੀ ਤੋਂ ਗਏ ਸੀਗੇ ਉੱਥੇ ਬੰਬੇ, ਐਕਟਰ ਬਣਨ ਗਏ ਸੀ?
ਹਾਂਜੀ, ਦਿੱਲੀ ਤੋਂ ਮੁੰਬਈ ਗਏ ਸੀਗੇ। ਨਾ ਜੀ, ਅ, ਦਿੱਲੀ ਅ, ਸ਼ਰਾਰਤੀ ਸੀਗੇ ਮੇਰੇ ਡੈਡੀ, ਜਿਸ ਤਰ੍ਹਾਂ ਮਤਲਬ ਉਹਨਾਂ ਨੇ ਸਾਨੂੰ ਦੱਸਿਆ ਹੈ ਨਾ, ਬਹੁਤ ਸ਼ਰਾਰਤੀ ਸੀਗੇ।
ਅੱਛਾ, ਜੀ।
ਇੱਕ ਵਾਰੀ ਸਕੂਲ 'ਚ ਕੋਈ ਸ਼ਰਾਰਤ ਹੋ ਗਈ ਤੀ ਤੇ ਮੇਰੇ ਦਾਦੇ ਨੇ ਉਹਨਾਂ ਨੂੰ ਬਹੁਤ ਕੁੱਟਿਆ।
ਅੱਛਾ।
ਕਹਿੰਦਾ, "ਮੋਹਨ, ਨਿਕਲ, ਅੱਜ ਤੇ ਬਾਅਦ ਨਾ ਮੈਨੂੰ ਦਿਖਾਈ ਤੂੰ ਆਪਣਾ ਮੂੰਹ।"
ਅੱਛਾ, ਉਦੋਂ ਚਲੇ ਗਏ
ਹਾਂਜੀ, ਮੇਰੇ ਡੈਡੀ ਇੰਨਾ ਲੇਕਿਨ ਜ਼ਿੱਦੀ ਸੀਗੇ, ਬਹੁਤ ਜ਼ਿੱਦੀ, ਬਹੁਤ ਜ਼ਿਆਦਾ।
ਜਨੂਨ ਵਾਲੇ।
ਮਤਲਬ ਉਮਰ ਦੇ ਚੌਦਾਂ ਸਾਲ ਦੇ ਉਮਰ 'ਚ ਉਹ ਮੁੰਬਈ ਆ ਗਏ ਤੇ।
ਅੱਛਾ, ਮੁੰਬਈ ਚਲੇ ਗਏ ਸੀ।
ਬਿਨਾਂ ਪੈਸੇ ਦੇ ਟ੍ਰੇਨ 'ਚ ਬੈਠ ਕੇ ਮੁੰਬਈ ਆ ਗਏ, ਸਕੂਲ ਦੀ ਵਰਦੀ ਪਾ ਕੇ।
ਹਾਂ। ਅੱਛਾ, ਉਹੀ ਸਟੋਰੀ ਤੁਹਾਨੂੰ ਸੁਣਾਈ ਬਾਅਦ ਦੇ ਵਿੱਚ?
ਬਸ ਉਹਨਾਂ ਨੇ ਹੀ ਸੁਣਾਈ ਵੀ ਇਹ ਸਟੋਰੀ। ਅਸੀਂ ਕਦੇ ਆਪਣੇ ਦਾਦਕੇ ਗਏ ਨਹੀਂ।
ਬਿਨਾਂ ਪੈਸੇ?
ਬਿਲ- ਬਿਨਾਂ ਪੈਸੇ ਆਏ ਆ ਮੁੰਬਈ, ਚੌਦਾਂ ਸਾਲ ਦੀ ਉਮਰ ਸੀਗੀ ਡੈਡੀ ਦੀ ਮੇਰੇ।
ਕਿੰਨੀਆਂ ਮੋਟੀਵੇਟਿਡ ਸਟੋਰੀਜ਼ ਹੁੰਦੀਆਂ ਇਹ ਤੁਹਾਡੇ ਲਈ, ਕਿੰਨੀਆਂ ਕੰਮ ਦੀਆਂ ਹੁੰਦੀਆਂ ਕਿ ਲਾਈਫ ਜਿਹੜੀ ਆਪਣੀਆਂ ਸਟੋਰੀਜ਼ ਹੈ ਸਾਰੀਆਂ ਆਪਾਂ ਪੋਸਟ ਕਰ ਰਹੇ ਹਾਂ, ਉਹ ਸਿਰਫ ਮੋਟੀਵੇਸ਼ਨ ਲਈ ਹੈ। ਇਸ ਦੁਨੀਆ ਤੇ ਮੈਂ ਹੋਵਾਂ ਜਾਂ ਨਾ ਹੋਵਾਂ, ਲੇਕਿਨ ਤੁਹਾਨੂੰ ਮੋਟੀਵੇਸ਼ਨ ਵੀ ਉਹ ਦਿੰਦੀਆਂ ਰਹਿਣਗੀਆਂ ਉਹ ਸਟੋਰੀਜ਼। ਇਸੇ ਲਈ ਮੈਂ ਇਹ ਕੰਮ ਕਰ ਰਿਹਾ ਤੇ ਤੁਹਾਨੂੰ ਪਸੰਦ ਆ ਰਿਹਾ ਤਾਂ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿ ਫਿਊਚਰ ਦੇ ਵਿੱਚ ਤੁਹਾਡੇ ਕੰਮ ਆ ਸਕਣ ਸਟੋਰੀਜ਼।
ਬਿਲਕੁਲ।
ਤੇ ਜਿਸ ਤਰ੍ਹਾਂ ਕਿ ਤੁਹਾਡੀ ਤੁਹਾਨੂੰ ਇਹ ਸਟੋਰੀ ਸੁਣਾਉਂਦੇ ਸੀ ਬਚਪਨ ਦੇ ਵਿੱਚ ਤੁਹਾਡੇ ਪਾਪਾ, ਉਸ ਤੋਂ ਬਾਅਦ ਉਹਨਾਂ ਦਾ ਸਫ਼ਰ ਸਾਰਾ ਸੁਣਿਆ ਤੁਸੀਂ ਲਾਈਫ ਬਾਰੇ?
ਹਾਂਜੀ, ਸੁਣਿਆ ਹੈ, ਅਸੀਂ ਦੇਖਿਆ ਹੈ।
ਨਹੀਂ, ਤੁਸੀਂ ਚੌਦਾਂ ਸਾਲ ਦੀ ਉਮਰ ਤੋਂ ਬਾਅਦ ਉਹਨਾਂ ਦੇ ਸਫ਼ਰ ਬਾਰੇ ਪੂਰਾ ਕੰਪਲੀਟ ਦੱਸੋ, ਕੰਪਲੀਟ ਸੁਣਾਓ।
ਅ, ਮਤਲਬ ਬਾਅਦ ਉਹਨਾਂ ਦਾ, ਹਾਂਜੀ, ਉਹਨਾਂ ਨੇ ਦੱਸਿਆ ਹੈ। ਫਿਰ ਉਹਨਾਂ ਨੂੰ ਅ, ਅੰਕਲ ਮਿਲ ਗਏ ਤੇ ਜੇ ਆਰ ਸੇਠੀ।
ਕੋਈ ਜੇ ਆਰ ਸੇਠੀ ਸੀਗੇ?
ਜੇ ਜੇ ਆਰ ਸੇਠੀ ਅ, ਉਹਨਾਂ ਨੇ ਨਾ ਮੇਰੇ ਡੈਡੀ ਨੂੰ ਆਪਣੇ ਘਰ ਲੈ ਆਏ।
ਕੀ ਕੰਮ ਸੀ ਉਹਨਾਂ ਦਾ ਜੀ ਆਰ ਸੇਠੀ ਦਾ?
ਉਹਨਾਂ ਦਾ ਕੰਮ ਸੀਗਾ, ਮੋਟਰ ਪਾਰਟਸ ਦੇ ਗੋਦਾਮ ਸੀਗੇ ਉਹਨਾਂ ਦੇ।
ਅੱਛਾ, ਬਿਗ ਕੋਈ ਬਿਜ਼ਨਸਮੈਨ ਸੀ।
ਸਾਰਾ ਮੋਟਰ ਪਾਰਟਸ ਉੱਧਰ ਬਿਜ਼ਨਸਮੈਨ। ਤੋ ਉਹ ਜਦ ਲੈ ਕੇ ਆਏ ਉਹਨਾਂ ਨੂੰ ਘਰ ਆਪਣੇ, ਉਹਨਾਂ ਦੇ ਨਾਲ ਉਹ ਰਹਿੰਦੇ ਸੀ। ਫਿਰ ਉਹਨਾਂ ਨੇ ਅ, ਉਹਨੂੰ ਪੜ੍ਹਾਇਆ।
ਅੱਛਾ।
ਹਾਂਜੀ, ਤੇ ਨਾਲ ਦੇ ਨਾਲ ਆਪਣੇ ਗੋਦਾਮ 'ਚ ਕੰਮ ਵੀ ਸਿਖਾਇਆ।
ਅੱਛਾ।
ਤੇ ਉਹਦੇ ਬਾਅਦ ਜਦ ਉਹ ਕੁਆਇਟ ਸਮਾਰਟ ਹੋ ਗਏ, ਬੜੇ ਹੋ ਗਏ, ਕਹਿੰਦੇ ਆ ਮੈਂ ਫਿਰ ਗੋਦਾਮ ਦਾ ਮੈਨੇਜਰ ਬਣ ਗਿਆ।
ਜੀ।
ਫਿਰ ਸਾਰਾ ਹਿਸਾਬ ਕਿਤਾਬ, ਲੈਣ ਦੇਣ, ਸਾਰਾ ਕੁਝ, ਮਤਲਬ ਅੰਕਲ ਜੀ ਇੰਨਾ ਉਹਨਾਂ ਦੇ ਉੱਪਰ ਵਿਸ਼ਵਾਸ ਕਰਦੇ ਤੇ ਮੇਰੇ ਡੈਡੀ ਸੀਗੇ ਇੰਨੇ ਹੀਰੋ।
ਹਾਂ, ਅੱਛਾ, ਸੋਹਣੇ ਬਹੁਤ ਸੀ।
ਸੋਹਣੇ, ਦਿਲੀਪ ਕੁਮਾਰ।
ਅੱਛਾ।
ਮਾਈ ਡੈਡੀ ਬਹੁਤ ਦਿਲੀਪ ਕੁਮਾਰ।
ਅੱਛਾ।
ਹਾਂਜੀ, ਅ, ਸਾਡੇ ਔਰ ਉਹ ਡੈਡੀ ਉੱਧਰ ਹੀ ਆਪਣਾ ਅ, ਰਹਿਣਾ।
ਫਿਰ ਜਿਹੜੀ ਤੁਹਾਡੇ ਮਹਾਰਾਸ਼ਟਰ ਮੰਮੀ ਸੀ, ਉਹ ਵੀ ਸੋਹਣੀ ਸੀ?
ਚਲ ਮੰਮੀ, ਅ, ਮੇਰੀ ਮੰਮੀ ਉਧਰ ਤੋਂ ਮਤਲਬ ਆਣਾ ਜਾਣਾ ਸੀਗਾ ਤਾਂ ਡੈਡੀ ਦੇਖਦੇ ਰਹਿੰਦੇ ਸੀ ਉਹਨੂੰ।
ਅੱਛਾ।
ਤਾਂ ਮੇਰੇ ਡੈਡੀ ਨੂੰ ਪਿਆਰ ਹੋ ਗਿਆ। ਪਿਆਰ ਇਸ ਤਰ੍ਹਾਂ ਹੋ ਗਿਆ ਕਿ ਜੀ ਆਰ ਸੇਠੀ ਨੂੰ ਬੋਲਤਾ, ਮੈਨੂੰ ਇਹ ਕੁੜੀ ਤੋਂ ਵਿਆਹ ਕਰਨਾ ਹੈ, ਤੁਸੀਂ ਜਾ ਕੇ ਰਿਸ਼ਤਾ ਮੰਗੋ।
ਫਿਰ ਉਹਨਾਂ ਨੇ ਕਰਵਾਤਾ ਹੋਇਆ?
ਹਾਂਜੀ, ਉਹਨਾਂ ਨੇ ਰਿਸ਼ਤਾ ਕਰਾਤਾ।
ਮਤਲਬ ਲਵ ਮੈਰਿਜ ਨਹੀਂ ਸੀ ਇਹ?
ਲਵ ਮੈਰਿਜ ਨਹੀਂ, ਲਵ ਵਨ ਸਾਈਡ ਸੀਗਾ। ਮਾਈ daddy Was loving ਨਾ।
One side love.
My daddy was loving.
ਹਾਂ, I saw that, I saw that.
ਤਾਂ ਫਿਰ ਅ, ਜਦੋਂ ਜੇ ਆਰ ਸੇਠੀ ਉਹਨਾਂ ਦੇ ਘਰ ਗਏ ਤਾਂ ਮੇਰੇ ਨਾਨੇ ਨੇ ਪਹਿਲਾਂ ਨਾ ਕਰੀ, because ਅਦਰ ਕਾਸਟ ਸੀਗਾ।
ਹਾਂ।
ਤਾਂ ਉਹ ਮਹਾਰਾਸ਼ਟਰਨ ਬ੍ਰਾਹਮਣ।
ਹਾਂ, ਅੱਛਾ।
ਬ੍ਰਾਹਮਣ, ਕੁਨਬੀ ਮਾ ਬ੍ਰਾਹਮਣ ਹੁੰਦੇ ਆ।
ਜੀ।
ਤੋ ਉਹਨਾਂ ਨੇ ਨ- ਫਿਰ ਇਹਨਾਂ ਨੇ ਕਿਹਾ ਕਿ ਹੈ- ਹਾਂ, ਬਹੁਤ।
ਉਹ ਤਾਂ ਬਹੁਤ ਹੀ ਸਟਰੋਂਗ ਸਟਰੋਂਗ।
ਫਿਰ ਲੇਕਿਨ ਮੇਰੇ ਮੰਮੀ ਨੇ, ਮੰਮੀ ਨੂੰ, ਮੈਂ- ਨਾਨੂ ਨੂੰ ਮੇਰੇ ਅ, ਅੰਕਲ ਜੀ ਨੇ ਅ, ਸਮਝਾਇਆ कि हम भी हिंदू ही हैं, आप टेंशन मत लो, आपकी लड़की सुखी रहेगी।
ਸਮਝਾਇਆ ਸੇਠੀ ਸਾਹਿਬ ਨੇ। ਹੂੰ। ਜੇ ਆਰ ਸੇਠੀ ਤੋਂ ਹਿੰਦੂ ਹੀ ਥੇ?
ਨਾ, ਉਹ ਸਿੱਖ ਸੈਣੀ।
ਅੱਛਾ।
ਹਾਂਜੀ। ਉਹ ਸੈਣੀ ਸੀਗੇ, ਸੈਣੀ ਸੀਗੇ।
ਜਿਹੜੇ ਸੇਠੀ ਸੈਣੀ ਸੀਗੇ? ਜੇ ਆਰ ਸੈਣੀ।
ਹਾਂਜੀ।
ਤੇ ਉਹ ਫਿਰ ਉਹਨਾਂ ਨੇ ਵਿਆਹ ਕੀਤਾ?
ਹਾਂਜੀ, ਉਹਨਾਂ ਨੇ ਫਿਰ ਅ, ਡੈਡੀ ਦਾ ਮੇਰੇ ਵਿਆਹ ਕਰਾਇਆ।
ਇਹਨਾਂ ਨੂੰ ਨਹੀਂ ਪਤਾ ਸੀਗਾ ਤੁਹਾਡੇ ਇੱਥੇ ਵਾਲੀ ਫੈਮਿਲੀ ਨੂੰ?
ਦਾਦਕਿਆਂ ਨੂੰ ਅ, ਅੰਕਲ ਜੀ ਨੇ ਦੱਸਿਆ ਸੀ।
ਪਰ ਉਹ ਨਹੀਂ ਆਏ?
ਨਹੀਂ ਆਈ ਕੋਈ।
ਯਾਰ, ਇਹ ਕੈਸੀਆਂ ਸਟੋਰੀਆਂ ਲਾਈਫ ਦੀਆਂ ਔਰ ਇੰਨੀਆਂ ਪੁਰਾਣੀਆਂ ਸਟੋਰੀਆਂ ਹੈ, ਤੇ ਇਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਲਯੁਗ 'ਚ ਇਹ ਹੋ ਰਿਹਾ ਹੈ, ਕਲਯੁਗ 'ਚ ਉਹ ਹੋ ਰਿਹਾ ਹੈ, ਤਾਂ ਕਦੋਂ ਤੋਂ ਹੋ ਰਿਹਾ ਸਾਰਾ ਕੁਝ?
ਹਾਂਜੀ। ਮੇਰੇ ਡੈਡੀ ਨੇ ਬਹੁਤ ਸਟਰਗਲ ਕੀਤਾ ਹੁਆ ਹੈ ਔਰ
ਫਿਰ ਡੈਡੀ ਤੁਹਾਡੇ ਅਹ, ਜਿਸ ਤਰ੍ਹਾਂ ਇੱਕ ਬਿਲਕੁਲ ਸਿੰਗਲ ਪੈਨੀ ਤੋਂ ਬਿਨਾਂ ਉੱਥੇ ਗਏ, ਥੋੜਾ ਅਮੀਰ ਹੋਏ?
ਹਾਂਜੀ। ਅਮੀਰ ਹੋਏ ਮੇਰੇ ਡੈਡੀ ਉਹਨਾਂ ਦੇ ਜ਼ਮਾਨੇ 'ਤੇ। ਅਸੀਂ ਮਤਲਬ ਛੋਟੇ ਥੇ, ਬਟ ਮੇਰੇ ਡੈਡੀ, ਆ ਗੱਦਾ ਹੈ ਨਾ, ਉਹਦੇ ਥੱਲੇ ਨੋਟਾਂ ਦੇ ਬੰਡਲ ਰੱਖੇ, ਉੱਪਰ ਗੱਦੇ ਰੱਖ ਕੇ ਸੋਇਆ ਹੁਆ ਮੇਰਾ ਬਾਪ।
ਅੱਛਾ, ਕੀ ਕੀ ਕੰਮ ਕੀਤਾ ਐਸਾ ਫਿਰ?
ਇਹੀ ਉਹ ਗ- ਜਿਹੜਾ ਗੋਦਾਮ ਦਾ ਲੈਣ ਦੇਣ ਹੁੰਦਾ ਸੀ, ਕੈਸ਼ ਪਹਿਲੇ ਹੁੰਦਾ ਸੀ।
ਫਿਰ ਉਹਨਾਂ ਨੇ ਆਪਣਾ ਫਿਰ ਆਪਣਾ ਬਿਜ਼ਨਸ ਵੀ ਕੀਤਾ ਉਹਨਾਂ ਨੇ ਕੋਈ?
ਪਹਿਲੇ ਕੋਈ ਉਹ ਨਹੀਂ ਹੁੰਦਾ ਸੀ। ਨਹੀਂ, ਉਹ ਉਹਨਾਂ ਦੇ ਨਾਲ ਹੀ ਰਹਿੰਦੇ ਸੀ ਉਹ।
ਸਾਰੀ ਉਮਰ?
ਹਾਂਜੀ। ਫਿਰ ਜਦੋਂ ਡੈਡੀ ਦਾ ਵਿਆਹ ਕਰਾਇਆ ਤੋ ਜੇ ਆਰ ਅੰਕਲ ਨੇ ਉਹਨਾਂ ਨੂੰ ਸਾਈਕਲ ਸ਼ਾਪ ਓਪਨ ਕਰਕੇ ਦਿੱਤੀ।
ਅੱਛਾ, ਇਹਨਾਂ ਦਾ ਮਨ ਸੀ ਕਿ ਮੈਂ ਸਾਈਕਲ
ਹਾਂ, ਹੋਲਸੇਲ ਦਾ ਮਾਰਕੀਟਿੰਗ ਵੀ ਕਰਦੇ ਸੀ ਤੇ ਰਿਪੇਅਰਿੰਗ ਵੀ, ਰੈਂਟ ਤੇ ਦੇਣਾ, ਸਾਰਾ ਕੁਝ ਮੇਰੇ ਡੈਡੀ ਕਰਦੇ ਸੀ।
ਸਾਰਾ। ਤੁਹਾਡੇ ਡੈਡੀ ਨੇ ਇੰਨੀ ਮਿਹਨਤ ਕਰਕੇ ਬੰਬੇ 'ਚ ਘਰ ਬਣਾ ਲਿਆ ਆਪਣਾ?
ਉਹ ਹਾਂਜੀ, ਸਭ ਤੋਂ ਬੜਾ ਘਰ ਸਾਡੇ ਏਰੀਆ 'ਚ ਮੇਰੇ ਬਾਬਾ ਨੇ ਬਣਾਇਆ।
ਆਪਣਾ ਘਰ? ਆਪਣਾ?
ਹਾਂਜੀ।
ਕਿਹੜੇ ਏਰੀਏ 'ਚ ਹੈ ਉਹ ਵੀ ਦੱਸ।
ਸੈਂਟਾ ਕਰੂਜ਼ ਵੈਸਟ, ਜੂਹੂ।
ਅੱਛਾ, ਅੱਜ ਵੀ ਹੈ ਉਹ ਘਰ?
ਹਾਂਜੀ, ਮੇਰੇ ਭਾਈ ਰਹਿੰਦੇ ਆ।
ਅੱਛਾ, ਤੁਹਾਡੇ ਸਕੇ ਭਰਾ ਉੱਥੇ ਰਹਿੰਦੇ ਆ।
ਹਾਂਜੀ।
ਕਿੰਨੇ ਭੈਣ ਭਰਾ ਸੀਗੇ ਤੁਸੀਂ?
ਅਸੀਂ ਚਾਰ ਅ, ਪੰਜ ਭੈਣ ਭਰਾ, ਅਸੀਂ ਦੋ ਬੜੀ ਭੈਣਾਂ ਤੇ ਅ, ਤਿੰਨ ਛੋਟੇ ਭਾਈ ਆ।
ਹਾਂ। ਅੱਛਾ।
ਹਾਂਜੀ।
ਤੇ ਫਿਰ ਜਿੱਥੋਂ ਆਪਾਂ ਗੱਲ ਸਟਾਰਟ ਕੀਤੀ ਸੀ ਉੱਥੇ ਵਾਪਸ ਜਾਏਗੀ।
ਹਾਂਜੀ।
ਪੰਜਾਬ ਆਉਣ ਦਾ ਕਿਵੇਂ ਸਬੱਬ ਬਣਿਆ, ਪੰਜਾਬ ਕਿਵੇਂ ਪਹੁੰਚੇ?
ਅ, ਪੰਜਾਬ ਮੈਂ ਇਸ ਤਰ੍ਹਾਂ ਪਹੁੰਚ ਹਾਂਜੀ, ਇਹ ਪਿੰਡ ਦਾ ਨਾਮ ਹੈ ਬੜੀ ਗੰਦੋ ਕਲਾ।
ਇਸ ਜਗ੍ਹਾ ਤੇ ਜਿੱਥੇ ਬੈਠੇ ਆਪਾਂ, ਇਹ ਪਿੰਡ ਦਾ ਕੀ ਨਾਮ ਹੈ? ਬੜੀ ਗੰਦੋ ਕਲਾ, ਤੁਸੀਂ ਤਾਂ ਮਹਾਰਾਸ਼ਟਰੀ ਦੇ ਵਿੱਚ ਹੀ ਬੋਲ ਰਹੇ ਹੋ ਉਹਦਾ ਨਾਮ।
ਬੜੀ ਹੈ, ਬੜੀ ਬੜੀ ਗੰਦੋ ਕਲਾ।
ਆਹ,
ਅ, ਅਮ, ਇੱਧਰ ਆਨੇ ਦਾ ਮਤਲਬ ਰੂਟ ਮੇਰਾ ਵੈਰੀ ਕੁਇਕ ਥਾ।
ਹਾਂ।
I was working ਔਰ I was staying alone in Mumbai after divorce.
ਯਾ।
ਤਾਂ ਫਿਰ ਮੇਰੇ ਦੀਦੀ ਦੇ ਰਿਸ਼ਤੇਦਾਰ ਮੁੰਬਈ ਤੋਂ ਇੱਧਰ ਤੋਂ ਗਏ ਤੇ ਮੁੰਬਈ ਫੰਕਸ਼ਨ ਥਾ ਲੋਹੜੀ ਦਾ, ਉਹਦੇ ਲਈ ਗਏ ਸੀ।
ਅੱਛਾ।
ਤੋ ਮੈਨੂੰ ਦੀਦੀ ਨੇ ਸੱਦਿਆ ਕਿ ਤੂੰ ਆਫਿਸ ਤੋਂ ਸਿੱਧਾ ਮੇਰੇ ਕੋਲ ਆ ਜੀ ਲੋਹੜੀ ਮਨਾਉਣ।
ਅੱਛਾ, ਤੁਸੀਂ ਕੀ ਕੰਮ ਕਰ ਰਹੇ ਸੀ ਉੱਥੇ ਬੰਬੇ?
I was working with event management back stage.
okay.
ਐਂਡ ਦੀਦੀ ਨੇ ਕਿਹਾ, ਇੱਧਰ ਆ ਜੀ ਤੂੰ। ਮੈਂ ਕਿਹਾ, ਕੋਈ ਗੱਲ ਨਹੀਂ ਦੀਦੀ, ਮੈਂ ਆ ਜਾਂਦੀ ਆ।
ਜੀ।
ਤਾਂ ਫਿਰ ਮੈਂ ਉੱਥੋਂ ਆਫਿਸ ਤੋਂ ਨਿਕਲੀ, ਮੈਂ ਆਪਣਾ ਘਰ ਇੱਧਰ ਪਹੁੰਚੀ। ਲੋਹੜੀ ਨੂੰ ਪ੍ਰੋਗਰਾਮ ਸੀਗਾ ਘਰੇ, ਫੰਕਸ਼ਨ ਰੱਖਿਆ ਸੀਗਾ ਉਹਤੇ ਬੰਬੇ।
ਜੀ। ਉੱਥੇ ਬੰਬਈ? ਠੀਕ ਹੈ।
ਮੇਰੀ ਦੀਦੀ ਦੇ ਦੇਵਰ ਦੇ ਮੁੰਡੇ ਦਾ ਲੋਹੜੀ ਦਾ ਫੰਕਸ਼ਨ ਸੀਗੀ।
ਲੋਹੜੀ ਸੀ।
ਤਾਂ ਜਦ ਉਧਰ ਪਹੁੰਚੇ ਤਾਂ ਇਹਨਾਂ ਦੇ ਚਾਚਾ ਚਾਚੀ ਇੱਧਰ ਤੋਂ ਪਿੰਡੋਂ ਗਏ ਵੇ ਸੀਗੇ।
ਜਿਹੜੇ ਤੁਹਾਡੇ ਹੁਣ ਹਸਬੈਂਡ ਹੈ?
ਨਾ ਨਾ, ਉਹ ਅ, ਦੀ- ਦੀਦੀ ਦੇ ਰਿਲੇਟਿਵਸ।
ਅੱਛਾ, ਰਿਲੇਟਿਵਸ ਹੈ। ਠੀਕ ਹੈ, ਠੀਕ ਹੈ।
ਉਹਨਾਂ ਤੋਂ ਨਾ ਦੀਦੀ ਦੇ ਸਹੁਰੇ ਸਾਹਿਬ ਨੇ ਗੱਲ ਕਰ ਲਈ ਕਿ ਭਾਈ ਦੇਖੋ, ਸਾਡੀ ਕਾਮਨੀ ਇਕੱਲੀ ਰਹਿੰਦੀ ਆ, ਹੈ ਨਾ, ਡਿਵੋਰਸੀ ਆ, ਜੇ ਕੋਈ ਹੋਊਗਾ ਤਾਂ ਦੱਸ ਦਿਓ।
ਜੀ ਹਾਂ। ਇੱਕ ਗੱਲ ਵਿੱਚੋਂ ਹੀ ਰੋਕਾਂਗਾ, ਤੁਹਾਡਾ ਨਾਮ ਕਾਮਨੀ ਕਿਉਂ ਰੱਖਿਆ ਗਿਆ? ਤੁਹਾਡੇ ਫਾਦਰ ਵਾਜ਼ ਅ ਗੁਰਸਿੱਖ? ਸਿੱਖ Sikh.
My father was a Gursikh. ਉਹਨਾਂ ਨੇ ਮੇਰਾ ਨਾਮ ਉਹਨਾਂ ਨੂੰ ਮਤਲਬ ਮੇਰਾ ਨਾਮ ਉਹਨਾਂ ਨੇ ਬਹੁਤ ਪਿਆਰ ਨਾਲ ਰੱਖਿਆ ਸੀ ਕਾਮਿਨੀ।
ਤੁਹਾਡੇ ਸਾਰੀ ਫੈਮਿਲੀ ਦੇ ਵਿੱਚ ਜਿਹੜੇ ਤੁਹਾਡੇ ਬ੍ਰਦਰਸ ਨੇ, ਸਿਸਟਰ ਹੈ, ਉਹਨਾਂ ਦੇ ਨਾਮ ਵੀ ਹਿੰਦੂ ਫੈਮਿਲੀਜ਼ ਵਾਲੇ ਨੇ?
ਹਿੰਦੂ ਫੈਮਿਲੀ ਵਾਲੇ ਇਸ ਲਈ ਹੈ because my daddy ਨਾ ਐਕਟਰਸ ਬਹੁਤ ਲਾਈਕ करते थे my daddy.
ਅੱਛਾ, ਹੁਣ ਗੱਲ ਖੁੱਲੀ ਹੈ ਸਾਰੀ।
ਤਾਂ ਕਾਮਿਨੀ ਕਾਮਿਨੀ ਉਹਨਾਂ ਦੀ ਇੱਕ ਫੇਵਰੇਟ ਹੈ ਐਕਟਰੈਸ, ਉਹਨਾਂ ਦਾ ਉਹਦਾ ਨਾਮ ਮੈਨੂੰ ਰੱਖਿਆ ਹੈ।
ਹਾਂ, ਅੱਛਾ, ਐਕਟ੍ਰੈਸ। ਜੀ।
ਮੇਰੇ ਦੀਦੀ ਦਾ ਨਾਮ ਰੱਖਿਆ ਹੈ ਕਵਲਜੀਤ ਕੌਰ ਆ, ਮੇਰੀ ਤੋਂ ਬੜੀ ਹੈ ਜਿਹੜੀ ਕਵਲਜੀਤ।
ਅੱਛਾ, ਭਰਾਵਾਂ ਦੇ ਕੀ ਨਾਮ?
ਆ, ਜਿਹੜਾ ਬੜਾ ਹੈ ਉਹ ਅਸ਼ੋਕ,
ਅਸ਼ੋਕ ਰੱਖਤਾ ਉਹਨਾਂ ਦਾ ਨਾਮ।
ਦੂਜਾ ਹੈ ਕਿਸ਼ੋਰ, ਤੀਜਾ ਹੈ ਅਨੂਪ।
ਅੱਛਾ, ਫਿਰ ਉਹ ਹਿੰਦੂ ਰਗ ਧਰਮ ਵਾਲੇ ਨੇ।
ਹਾਂ, ਉਹ ਕਿਉਂਕਿ ਜਦ ਉਹ ਟਾਈਮ ਹੈ ਨਾ, ਅਸ਼ੋਕ ਕੁਮਾਰ, ਕਿਸ਼ੋਰ ਕੁਮਾਰ, ਅਨੂਪ ਕੁਮਾਰ ਬਹੁਤ ਫੇਮਸ ਸੀਗੇ।
ਉਹ ਫਿਲਮਾਂ ਵਾਲੇ। ਤੁਸੀਂ ਸਾਡੇ ਸਾਡੀ ਕੌਮ ਚੋਂ ਤਿੰਨ ਸਿੱਖ ਕੌਮ ਚੋਂ ਬੰਦੇ ਘਟਾਤੇ ਤੁਹਾਡੇ ਫਾਦਰ ਨੇ ਹੈ, ਸਾਡੇ ਸਿੰਘ ਤਿੰਨ ਕੱਟਤੇ ਤੁਸੀਂ ਹੈਂ।
ਤੇ मेरे डैडी ने आ, देखो, मेरी मम्मी महाराष्ट्रियन थी, लेकिन my daddy he was not like कि तुमको पंजाबियों की तरह ही रहना है या you have no, she was wearing sari, ਉਹ ਆਪਣੇ ਹਿਸਾਬ ਤੋਂ ਰਹਿੰਦੀ ਸੀ।
ਅੱਛਾ, she was living like that.
ਉਹਨਾਂ ਨੇ ਕਦੇ ਮੇਰੇ ਮੰਮੀ ਨੂੰ ਬੋਲਿਆ ਨਹੀਂ, ਕਦੇ ਟੋਕਿਆ ਨਹੀਂ ਉਹਨਾਂ ਨੇ, ਕਦੇ ਵੀ ਨਹੀਂ।
ਹੂੰ।
ਔਰ ਯੈਸ, ਡੈਫੀਨੇਟ ਭਾਈ ਮੇਰੇ ਮੰਮੀ ਤੇ ਉੱਪਰ ਜ਼ਿਆਦਾ ਗਏ ਆ ਉਹਨਾਂ ਨੂੰ।
ਮੰਨਦੇ, ਲੜਕੇ ਮੰਨਦੇ ਹੁੰਦੇ, ਕੁੜੀਆਂ ਆਪਣੇ ਪਾਪਾ ਦਾ ਦੋਨੋਂ।
ਹਾਂਜੀ, ਤੇ ਮੈਂ ਆਪਣੇ, ਹਾਂ, ਮੈਂ ਤੇ ਮੇਰੀ ਦੀਦੀ ਮੇਰੇ ਡੈਡੀ ਦੇ।
ਬਸ ਇਹ ਹੁੰਦਾ ਹੈ। ਤਾਂ ਇਹ ਦੋਸਤੋ, ਇਹ ਕਾਨੂੰਨ ਹੈ, ਜਿਹੜੀ ਘਰ ਦੇ ਵਿੱਚ ਕੁੜੀ ਹੁੰਦੀ ਹੈ ਉਹ ਆਪਣੇ ਬਾਪ ਨਾਲ ਹੀ ਪਿਆਰ ਵੀ ਕਰਦੀ ਹੈ, ਉਹਦੀਆਂ ਗੱਲਾਂ ਵੀ ਮੰਨਦੀ ਹੈ, ਲੇਕਿਨ ਪੁੱਤ ਕਦੇ ਵੀ ਆਪਣੇ ਬਾਪ ਦੀਆਂ ਉਹਨੀਆਂ ਗੱਲਾਂ ਨਹੀਂ ਮੰਨਦਾ।
ਹਾਂਜੀ, ਆਪਣੀ ਮਾਂ ਦੀ, ਉਹ ਮਾਂ ਦਾ ਜ਼ਿਆਦਾ ਕਰਦੇ ਸੀ।
It is the truth. ਜ਼ਿਆਦਾ ਕਰਦਾ ਹੈ ਨਾ ਸਾਰੇ, ਇਹ ਸੱਚ ਹੈ।
ਹਾਂਜੀ, ਯਾ ਔਰ ਸਾਡੇ ਜ਼ਿੰਦਗੀ ਦਾ ਤਾਂ ਡੈਡੀ ਮੇਰੇ ਹੀਰੋ ਆ। ਅਗਰ ਅਗਰ ਅੱਜ ਮੈਂ ਅ, ਹੁਣ ਮੈਂ ਤੁਹਾਨੂੰ ਕਹਿੰਦੀ ਹਾਂ, ਅਗਰ ਮੈਂ ਕੁਝ ਵੀ
ਅੱਛਾ, ਸਰਦਾਰ ਜੀ ਸਾਹਮਣੇ ਬੈਠੇ ਸੁਣੀ ਜਾ ਰਹੇ ਆ, ਤੁਸੀਂ ਹੀਰੋ ਡੈਡੀ ਨੂੰ ਕਹੀ ਜਾ ਰਹੇ ਹੋ।
ਨਹੀਂ, ਮੇਰੇ ਹੀਰੋ ਡੈਡੀ ਹੈ, Because ਹੈਗੇ ਆ ਇਹ ਲਾਈਫ ਦੇ ਇਸ ਪੋੜ ਤੇ ਆ ਨਾ, ਬਟ ਜਦ ਸਾਨੂੰ ਕੁਝ ਸਿੱਖਣਾ ਸੀ ਨਾ, ਮਾਈ ਡੈਡੀ, ਮੈਂ ਉਹਨਾਂ ਨੂੰ ਕਦੇ,
ਸਰਦਾਰ ਜੀ ਨਹੀਂ ਹੈ? ਹੈ, ਵੈਰੀ ਗੁੱਡ। ਹਾਂ, ਜਦੋਂ ਤੁਸੀਂ ਇਹ ਲੈਂਗੁਏਜ ਬੋਲਦੇ ਹੋ, ਤੁਹਾਡੇ ਹਸਬੰਡ ਦਾ ਕੀ ਨਾਮ ਹੈ? ਤੁਸੀਂ ਇੱਥੇ ਆਏ ਹੋ, ਤੁਹਾਡਾ ਵਿਆਹ ਹੋਇਆ ਇੱਥੇ ਇਸ ਘਰ ਦੇ ਵਿੱਚ, ਕੀ ਨਾਮ ਹੈ ਉਹਨਾਂ ਦਾ?
ਮੈਂ ਇਹਨਾਂ ਦਾ ਨਾਮ ਬਹੁਤ ਘੱਟ ਲੈਂਦੀ ਆ।
ਅੱਜ ਲੈ ਦਿਓ।
Because ਮੈਂ ਜਦੀ ਆਈ ਹੈ, ਮੈਂ ਬਸ ਆਈ ਕਹਿੰਦੀ ਹੈ ਸੋਨੂ ਦੇ ਪਾਪਾ, ਜੋਤੀ ਦੇ ਪਾਪਾ।
ਅੱਛਾ, ਤੇ ਅੱਜ ਕੇ ਨਾਮ ਤਾਂ ਲਓ ਫਿਰ ਉਹਨਾਂ ਦਾ।
ਅਮਰੀਕ ਸਿੰਘ।
ਅਮਰੀਕ ਸਿੰਘ।
ਹਾਂਜੀ।
ਤੇ ਅਮਰੀਕ ਸਿੰਘ ਹੋਰਾਂ ਨੇ ਤੁਹਾਨੂੰ ਲਾਈਫ ਦੇ ਵਿੱਚ ਤੁਹਾਨੂੰ ਫੀਲ ਹੁੰਦਾ ਪੰਜਾਬ ਦੇ ਕਲਚਰ ਨੂੰ ਜਦੋਂ ਅਡਾਪਟ ਕੀਤਾ ਤੁਸੀਂ ਤੇ ਬੰਬੇ ਦੇ ਕਲਚਰ ਨਾਲ ਜਦੋਂ ਕੰਪੇਅਰ ਕਰਦੇ ਹੋ, ਇੱਕ ਗੁਰਸਿੱਖ ਬੰਦੇ ਨਾਲ ਦਾੜੀ ਵਾਲੇ ਨੇ ਉਹ ਵਿਆਹ ਕਰਾਇਆ, ਤੁਹਾਨੂੰ ਕੀ ਫਰਕ ਲੱਗਿਆ ਔਰ ਕੀ ਪੋਜ਼ਿਟਿਵ ਥਿੰਗਸ ਲੱਗੀਆਂ, ਕੀ ਨੈਗੇਟਿਵ ਲੱਗੀਆਂ?
ਹਾਂਜੀ। ਯੈਸ, ਅਸੀਂ ਅ, ਮੈਂ ਸ਼ੁਰੂ ਤੋਂ ਆਪਣੇ ਡੈਡੀ ਨੂੰ ਕਹਿੰਦੀ ਸੀ ਕਿ yes, I want to marry ਸਰਦਾਰ ਬੰਦਾ।
ਅੱਛਾ।
ਜਦੋਂ ਵੀ ਤੁਸੀਂ ਮੇਰਾ ਮੈਰਿਜ ਕਰੋਗੇ ਨਾ daddy.
First time you you are married to a Hindu person?
Yeah, Hindu person.
Hindu person.
Yeah, he was Hindu from Mumbai.
Okay. He was from the Hindu family properly?
तो No, no, he was uh, no, he was uh, uh, Punjabi.
From what Sikh?
uh, ਜਿਹੜੇ ਹਾਂ, ਹਿੰਦੂ ਪੰਜਾਬੀ ਸੀਗੇ।
But Hindu. Okay okay.
ਹਾਂ।
ਤੇ ਤੁਹਾਡੀ ਤਮੰਨਾ ਨਹੀਂ ਪੂਰੀ ਹੋਈ ਸੀ ਉਹ?
ਨਹੀਂ।
ਹਾਂ।
ਐਂਡ ਮੈਂ ਸ਼ੁਰੂ ਤੋਂ ਕਹਿੰਦੀ ਸੀ ਕਿ ਮੈਨੂੰ ਸਿੱਖ ਮੁੰਡਾ ਚਾਹੀਦਾ।
ਸਿੱਖ ਮੁੰਡਾ ਚਾਹੀਦਾ। ਹਾਂ।
ਸ਼ੁਰੂ ਤੋਂ। ਤੋ ਫਿਰ ਕੁਦਰਤ ਨੇ ਸੁ- ਸੁਣ ਲਈ।
ਕੁਦਰਤ ਨੇ ਕਦੇ ਸੁਣ ਸੁਣੀ ਲਈ ਕਦੇ ਘੁੰਮ ਫਿਰਾ ਕੇ।
ਯੈਸ, ਉਧਰ ਚੌਦਾਂ ਸਾਲ ਬਾਅਦ ਮੇਰਾ ਡਿਵੋਰਸ ਹੋਇਆ। I was after fourteen years I got divorce.
ਅੱਛਾ।
ਔਰ ਡਿਵੋਰਸ ਹੋਣੇ ਦੇ ਬਾਅਦ ਮੈਂ ਦਸ ਸਾਲ ਕੱਲੀ ਰਹੀ ਹਾਂ।
ਉੱਥੇ ਤੁਹਾਡੇ ਕੋਲ ਇਸ਼ੂ ਹੈ ਸੀ ਬੱਚੇ ਤੁਹਾਡੇ?
ਅ, ਨਹੀਂ, ਕੁਝ ਨਹੀਂ ਸੀਗਾ।
ਅੱਛਾ, ਕੋਈ ਠੀਕ ਹੈ।
Yeah, and after that ten years I got my partner over here.
You got the uh, children here?
I got um, I'm not having my own, but yes.
Own. I, I was asking you for that reason.
No.
You were saying about the Sonu and Sonu and ਕਿਆ ਨਾਮ ਹੈ?
Yes, ਨਹੀਂ, ਮੇਰੇ ਸੋਨੂ ਐਂਡ ਜੋਤੀ।
ਜੋਤੀ।
ਜਗਜੋਤ ਕੌਰ।
ਕਿ ਅਮਰੀਕ ਜੀ ਦੇ ਉਹ ਪਹਿਲਾਂ ਵਾਲੇ ਬੱਚੇ ਸੀ, ਤੇ ਉਹਨਾਂ ਦੀ ਸਟੋਰੀ ਸੁਣਾਓ ਬੱਚਿਆਂ ਦੀ ਵੀ ਤੇ ਕਿਸ ਤਰ੍ਹਾਂ ਅੱਜ ਪਿਆਰ ਹੈ, ਇਹੀ ਚੀਜ਼ ਦੱਸਣਾ ਚਾਹੁੰਦਾ ਕਿਉਂਕਿ ਤੁਸੀਂ ਕਿੰਨੇ ਕੁ ਪਿਆਰੇ ਮਦਰ ਹੋਵੋਗੇ, I am feeling that.
ਹਾਂਜੀ। ਹਾਂਜੀ, ਬੱਚਿਆਂ ਦੀ ਮੈਂ ਡੈਫੀਨਿਟ, ਡੈਫੀਨਿਟ। ਨਹੀਂ, ਅ, ਜਦ ਮੈਂ ਆਈ, ਕੁਆਇਟ ਮੇਰੇ ਬੱਚੇ ਬਹੁਤ ਬੜੇ ਸੀ। ਮੇਰੀ ਕੁੜੀ ਨਾਈਨਥ ਕਲਾਸ ਚ ਪੜ੍ਹਦੀ ਸੀ।
ਜੀ।
ਅ, ਸੋਨੂ ਦੇ ਮੇਰੀ ਪੜ੍ਹਾਈਆਂ ਹੋ ਚੁੱਕੀ ਥੀ।
ਅੱਛਾ, ਕੰਪਲੀਟ ਹੋ ਚੁੱਕੀ।
ਹਾਂਜੀ, ਅ, ਤੇ ਸੋਨੂ ਆਪਣੀ ਭੂਆ ਦੇ ਘਰ ਜ਼ਿਆਦਾ ਰਹਿੰਦਾ ਸੀ। ਮੰਮੀ ਦੇ ਬਾਅਦ ਵੀ, ਪਹਿਲੇ ਵੀ ਉਧਰ ਹੀ ਜ਼ਿਆਦਾ ਰਹਿੰਦਾ। ਮੰਮ ਬੂਆ ਨਾਲ ਉਹਦਾ ਜ਼ਿਆਦਾ ਅਟੈਚਮੈਂਟ ਸੀਗਾ।
ਅੱਜ ਵੀ?
ਅੱਜ ਵੀ ਡੈਫੀਨਿਟ। ਉਹਨਾਂ ਨੇ ਨਹੀਂ, ਅਭੀ ਨਹੀਂ, ਹੁਣ ਤਾਂ ਉਹ ਕੈਨੇਡਾ।
He is living there now? Still now? ਕੈਨੇਡਾ.
ਹਾਂਜੀ, ਤਾਂ ਫਿਰ ਅ, ਅ, Canada, London.
ਸੋਨੂ ਕਿਹੜੇ ਸ਼ਹਿਰ 'ਚ ਰਹਿੰਦੇ ਆ ਕੈਨੇਡਾ? Brampton? London.
London.
ਅੱਜ ਹੀ ਲੰਡਨ ਦੀਆਂ ਗੱਲਾਂ ਹੋ ਰਹੀਆਂ ਸੀ ਦੋਸਤੋ, ਮੇਰੇ ਚਾਚੇ ਦਾ ਸਕੇ ਬੇਟਾ ਵੀ ਲੰਡਨ ਹੀ ਰਹਿੰਦਾ ਤੇ ਸੋਨੂ ਤੱਕ ਵੀ ਵੀਡੀਓ ਪਹੁੰਚੇਗੀ ਤੇ ਬਹੁਤ ਖੁਸ਼ ਹੋਏਗਾ ਕਿ ਮੈਨੂੰ ਜਿਹੜੀ ਮਾਂ ਮਿਲੀ ਹੈ, ਇੱਕ ਅੱਛੀ ਰੂਹ ਮਿਲੀ ਹੈ।
ਹਮ, ਜਦ ਮੈਂ ਆਈ,
ਉਹ ਰਿਲੇਸ਼ਨਸ ਬਾਰੇ ਦੱਸੋ ਸਾਰਾ, ਬੜਾ ਮਜ਼ਾ ਆਏਗਾ ਕਿ ਲੋਕਾਂ ਨੂੰ ਸੁਣ ਕੇ ਕਿ ਇੱਕ ਇੱਕ ਮਾਂ ਦਾ ਐਡਾ ਵੱਡਾ ਜਿਗਰਾ ਕਿਸ ਤਰ੍ਹਾਂ ਹੁੰਦਾ ਹੈ।
ਯੈਸ, ਡੈਫੀਨੇਟ, ਮੈਂ ਇਹ ਬਿਲਕੁਲ ਦੱਸਣਾ ਚਾਹੂੰਗੀ। ਨਹੀਂ, ਫਿਰ ਜਦ ਮੈਂ ਆਈ ਐਂਡ ਲਾਈਕ ਸਾਰਿਆਂ ਨੂੰ ਇਹ ਸੀਗਾ ਕਿ ਸ਼ਾਇਦ ਇਹਦੇ ਵੀ ਅਗਰ ਹੋ ਜਾਂਦੇ, ਐਂਡ ਕੁਦਰਤ ਆ, ਅਗਰ ਮੇਰੇ ਬੱਚੇ ਹੁੰਦੇ ਤਾਂ ਡੈਫੀਨੇਟ ਮੇਰਾ ਪਿਆਰ ਘੱਟ ਹੁੰਦਾ, ਕਿਉਂਕਿ ਉਹ ਕੁਦਰਤ ਆ।
ਬਹੁਤ ਸੋਹਣਾ। ਇਹ ਬੰਬੇ ਦੇ ਲੋਕ ਹੀ ਕਹਿ ਸਕਦੇ ਆ, ਇਹ ਬੰਬੇ ਦੇ ਲੋਕ ਹੀ ਕਹਿ ਸਕਦੇ ਆ, ਪੰਜਾਬੀ ਕੋਈ ਨਹੀਂ ਕਹੇਗਾ।
ਇਹ ਕੁਦਰਤ ਆ ਨਾ।
ਬੁਰਾ ਨਾ ਮੰਨਿਓ ਦੋਸਤੋ, ਬੇਸ਼ੱਕ ਅਸੀਂ ਪੰਜਾਬੀ ਹਾਂ ਸਾਰੇ, ਲੇਕਿਨ ਅਸੀਂ ਇਹ ਨਹੀਂ ਕਹਾਂਗੇ।
ਨਹੀਂ,
ਸਾਡੀ ਜਿਹੜੀ ਧੌਣ ਦੇ ਵਿੱਚ ਕਿੱਲਾ ਹੁੰਦਾ ਨਾ, ਉਹ ਬੜਾ ਡੇਂਜਰਸ ਹੈ। ਉਹ ਤੁਸੀਂ ਨੂੰ ਸਮਝ ਨਹੀਂ ਆਏਗਾ ਕਿ ਕੀ ਬੋਲਿਆ ਮੈਨੂੰ, ਅਮਰੀਕ ਜੀ ਨੂੰ ਸਮਝ ਆ ਗਿਆ।
ਤਾਂ ਫਿਰ ਨਹੀਂ, ਮੈਂ ਕਿਉਂਕਿ ਆਪਣੇ ਤਾਂ ਨਹੀਂ ਚਾਹੁੰਦੀ ਸੀ ਕਿ ਕਿਉਂ ਮੇਰੇ ਹੈਗੇ ਆ ਨਾ, ਐਂਡ ਡੇ ਫਸਟ ਤੋਂ ਡੇ ਫਸਟ ਤੋਂ ਜਿਸ ਦਿਨ ਮੈਂ ਇਸ ਘਰ ਚ ਆਈ ਹੈ, ਮੈਨੂੰ ਮੇਰੇ ਨਿਆਣੇ ਨੇ ਬਹੁਤ ਪਿਆਰ ਦਿੱਤਾ।
ਦੇਖੋ, ਇਹੀ ਸਟੋਰੀ ਮੈਂ ਤੁਹਾਨੂੰ ਦੱਸ ਰਿਹਾ ਸੀ ਆਫ the camera, Suchet ਵਾਲਾ ਜੀ ਦੀ ਮੈਂ ਇੰਟਰਵਿਊ ਕੀਤੀ ਆ। ਉਹਨਾਂ ਦੇ ਵੀ ਜਿਹੜੇ ਬੱਚੇ ਨੇ, ਮਤਲਬ ਉਹਨਾਂ ਦੇ ਪੁਰਾਣੀ ਜਿਹੜੀ ਉਹਨਾਂ ਦੀ ਹੈ ਨਾ ਉਹ ਸੀਗੀ ਵਾਈਫ ਸ਼ਰਮਾ ਜੀ ਦੀ, ਉਹਨਾਂ ਤੋਂ ਹੀ ਸੀ।
ਹਾਂਜੀ,
ਉਹਨਾਂ ਨੇ ਜੋ ਉਹਨਾਂ ਨੂੰ ਪਿਆਰ ਦਿੱਤਾ ਹੈ ਔਰ ਜੋ ਗੱਲਾਂ ਕਰਕੇ ਰੋ ਰੋਣ ਲੱਗ ਜਾਂਦੇ ਨੇ, ਉਹ ਕੈਨੇਡਾ ਹੀ ਨੇ ਉਹ ਵੀ ਸਾਰੇ, ਤੇ ਉਹ ਉਹ ਫੀਲਿੰਗਸ ਹੀ ਹੋਰ ਡਿਫਰੈਂਟ ਹੀ ਹੁੰਦੀ ਹੈ, ਹੈ ਨਾ?
ਹਾਂ, ਡੈਫੀਨਿਟ।
ਤੁਹਾਡੇ ਵੀ ਹੰਝੂ ਆਉਣ ਲੱਗੇ ਨੇ ਅੱਖਾਂ 'ਚੋਂ ਪਿਆਰ।
ਮੈਂ ਕਿਉਂਕਿ ਜਦ first time after coming here I got pregnant, but I said no, I don't want, I don't want because I'm having my kids.
ਤੇ ਉਹਨਾਂ ਬਾਰੇ ਦੱਸੋ ਕਿ ਉਹ ਉਹ ਤੁਹਾਡੇ ਨਾਲ ਕਿਸ ਤਰ੍ਹਾਂ ਬਿਹੇਵ ਕਰਦੇ ਸੀ?
ਉਹ ਮੇਰੇ ਨਾਲ ਬਹੁਤ ਨਾਈਸ, ਸੱਚ ਬੋਲੂੰਗੀ ਮੈਂ।
ਸੱਚ ਬੋਲਿਓ, ਕਿਉਂਕਿ ਤੁਸੀਂ ਆਪਣੇ ਬਾਰੇ ਦੱਸਤਾ।
ਨਹੀਂ, ਯੈਸ ਯੈਸ, ਮੇਰੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ। ਆਈ ਟੋਲਡ you, ਦੇਖੋ, ਅਗਰ ਇੱਧਰ ਆਉਣ ਤੋਂ ਬਾਅਦ ਮੇਰਾ ਸਭ ਤੋਂ ਬੜਾ ਮੋਟਿਵ ਮੇਰੇ ਬੱਚੇ ਸੀਗੇ, ਮੇਰੇ ਬੱਚੇ ਸੀ। ਹਾਂ, ਅਗਰ ਮੈਨੂੰ ਪਿਆਰ ਨਹੀਂ ਮਿਲਦਾ ਇੱਧਰ ਤਾਂ ਮੇਰਾ ਰਹਿਣਾ ਮੁਸ਼ਕਿਲ ਸੀਗਾ, definite, because at the age what I got married, that time it was not that love time ਚਲੇਗਾ, It will won't.
ਹਾਂ, ਤੁਸੀਂ ਨਹੀਂ ਰਹਿਣਾ, ਤੁਸੀਂ ਰਹਿਣਾ ਨਹੀਂ ਸੀ, ਰਹਿਣਾ ਨਹੀਂ ਸੀ। ਹੂੰ, ਸਮਝ ਗਿਆ, ਸਮਝ ਗਿਆ।
ਉਹ ਇੱਕ ਫੈਮਿਲੀ, ਇੱਕ ਜ਼ਿੰਮੇਦਾਰੀ ਦਾ ਟਾਈਮਿੰਗ ਸੀਗਾ, ਕਿਉਂਕਿ ਉਹ ਟਾਈਮ ਇੱਕ ਜ਼ਿੰਮੇਦਾਰੀ, ਨੌਵੀਂ ਮੈਂ ਪੜ੍ਹਦੀ ਵੀ ਬੱਚੀ ਮੇਰੇ ਪਾਸ ਸੀਗੀ, ਮੈਂ ਉਹਨੂੰ ਦੇਖਣਾ ਸੀ, ਮੇਰਾ ਮੁੰਡੇ ਦੀ ਪੜ੍ਹਾਈ ਹੋ ਚੁੱਕੀ ਸੀ ਡੈਫੀਨਿਟ, ਤਾਂ ਫਿਰ ਮੇਰੇ ਨਾਲ ਦੇ ਬੱਚੇ ਮੇਰੇ ਨਾਲ ਖੜੇ ਸੀਗੇ।
ਹੂੰ ਹੂੰ, ਉਹਨੂੰ ਪਾਲਣਾ ਸੀ। ਕੀ ਕੀ ਸੁਪਨੇ ਬੁਣੇ ਤੁਸੀਂ ਉਹਨਾਂ ਲਈ ਜਦੋਂ ਉਹ ਆਏ?
ਮੈਂ ਬਹੁਤ ਸੁਪਨੇ ਬੁਣੇ ਤੇ ਮੇਰੇ ਮਤਲਬ ਮੈਂ ਜਦੋਂ ਆਈ ਆ, ਮੈਂ ਮੈਂ ਹਮੇਸ਼ਾ ਸੁਣਦੀ ਰਹੀ ਹਾਂ ਕਿ ਦੀਦੀ ਦਾ ਬਹੁਤ ਸੁਪਨਾ ਥਾ ਮੇਰਾ ਮੁੰਡਾ ਬਾਹਰ ਜਾਏ।
ਦੱਸੋ ਉਹਨਾਂ ਸੁਪਨਿਆਂ ਬਾਰੇ। ਉਹ ਤੁਸੀਂ ਭੇਜਤਾ ਕੈਨੇਡਾ।
ਹਾਂ, ਕੈਨੇਡਾ ਗਿਆ ਮੇਰਾ ਮੁੰਡਾ, ਬਹੂ ਵੀ ਮੇਰੀ ਕੈਨੇਡਾ ਹੈ, ਵਿਆਹ ਮੈਰਿਡ ਆ।
ਅੱਛਾ, ਉਹ ਮੈਰਿਡ ਹੈ ਹੁਣ? ਤੁਸੀਂ ਮੈਂ ਮੈਰਿਜ ਕੀਤੀ ਉਹਦੀ?
ਇੱਧਰ ਆਂ ਹਾਂਜੀ, ਹੁਣ ਮੈਰਿਡ ਹੋਈ ਹੈ, ਤਿੰਨ ਸਾਲ ਹੋ ਗਏ।
ਹਾਂ, ਹੁਣੀ ਤੁਸੀਂ ਕੀਤੀ, ਹਾਂ।
ਹਾਂਜੀ, ਮੇਰੇ ਪਹਿਲੇ ਕੁੜੀ ਦਾ ਮੈਰਿਜ ਕੀਤਾ, ਪਹਿਲੇ ਜੋਤੀ ਦਾ ਕਰਿਆ, ਉਹਦੇ ਬਾਅਦ ਸੋਨੂ ਦਾ ਹੋਇਆ।
ਅੱਛਾ, ਜੋਤੀ ਦਾ ਵੀ? ਜੋਤੀ ਵੀ ਕੈਨੇਡਾ?
ਨਾ, ਉਹ ਸਰਹੰਦ ਪਿੰਡ ਹੈਗੇ ਆ।
ਅੱਛਾ, ਉੱਥੇ ਮੈਰਿਜ।
ਹਾਂਜੀ, ਉਧਰ ਵਿਆਹੀ ਆ।
ਇਹ ਫੈਸਲੇ ਅਮਰੀਕ ਜੀ ਦੇ ਸੀ ਜਾਂ ਤੁਹਾਡੇ ਸੀ ਸਾਰੇ? ਉਹ ਮੈਂ- ਨਹੀਂ ਨਹੀਂ, ਮੈਨੂੰ ਇੱਕ ਗੱਲ ਦੱਸਿਓ, ਕਿਉਂਕਿ ਉਹ ਸਾਹਮਣੇ ਬੈਠੇ, ਡਰਿਓ ਨਾ।
ਦੋਨਾਂ ਦੇ। ਹੂੰ ਨਾ ਨਾ, ਬਿਲਕੁਲ ਨਹੀਂ।
ਹੈਂ, ਤੁਸੀਂ ਜਦੋਂ ਅ, ਤੁਹਾਡੀ ਬੇਟੀ ਨੇ, ਜੋਤੀ ਨੇ, ਮੈਨੂੰ ਉਹ ਚੀਜ਼ਾਂ ਨੂੰ ਮੈਂ ਬਹੁਤ ਅੱਗੇ ਲੈ ਕੇ ਜਾਣਾ ਚਾਹੁੰਦਾ, ਲੋਕਾਂ ਨੂੰ ਰਿਸ਼ਤਿਆਂ 'ਚ ਸਮਝਾਉਣਾ ਚਾਹੁੰਦਾ ਕਿ ਰਿਸ਼ਤੇ ਹੁੰਦੇ ਕੀ ਨੇ।
ਹਾਂਜੀ, ਬਿਲਕੁਲ ਜੀ।
ਅਸਲੀ ਇਹ ਇੰਟਰਵਿਊ ਦਾ ਮਕਸਦ ਹੀ ਇਹ ਹੋ ਗਿਆ। ਹੁਣ ਬਾਕੀ ਜਿਹੜੀ ਤੁਹਾਡੀ ਸਰਪੰਚਣੀ ਵਾਲੀ ਗੱਲ ਸੀ, ਉਹ ਹਜੇ ਖਤਮ ਹੈ ਫॉर the ਟਾਈਮਿੰਗ, ਆਪਾਂ ਗੱਲ ਕਰਦੇ ਹਾਂ ਨੈਕਸਟ, ਹੈ ਨਾ?
ਜੀ। <laughs> ਨਹੀਂ ਨਹੀਂ, ਯੈਸ ਯੈਸ।
ਤੇ ਜਿਹੜਾ ਤੁਹਾਡਾ ਬ- ਬੇਟੀ ਨੇ ਕਿਹਾ, ਮੰਮਾ ਮੈਨੂੰ ਮੇਰੇ ਲਈ ਤੁਸੀਂ ਰਿਸ਼ਤਾ ਲੱਭੋ, ਜਾਂ ਪਾਪਾ ਨੂੰ ਕਿਹਾ?
ਨਹੀਂ, ਉਹਨੇ ਨਹੀਂ ਕਿਹਾ।
ਤੇ ਤੁਸੀਂ ਲੱਭਿਆ ਫਿਰ?
ਹਾਂਜੀ, ਮੇਰੀ ਪਸੰਦ ਸੀਗੀ ਬਿਲਕੁਲ।
ਤੁਹਾਡੀ ਪਸੰਦ ਸੀ ਜ਼ਿਆਦਾ? ਕਿਉਂਕਿ ਦੇਖੋ, ਇੱਕ ਜਿਹੜਾ ਅਹ, ਘਰ ਵਾਲਾ ਹੁੰਦਾ, ਹਸਬੈਂਡ ਹੁੰਦਾ, ਉਹ ਤਾਂ ਕਠਪੁਤਲੀ ਹੁੰਦਾ ਹੈ।
ਨਹੀਂ <laughs> ਨਹੀਂ ਨਹੀਂ ਨਹੀਂ, ਨਾ ਨਾ ਨਾ, ਸਾਡੇ ਘਰ ਇਹ ਨਹੀਂ ਹੈ, ਜੋ ਵੀ ਡਿਸੀਜਨ ਹੁੰਦੇ ਆ ਹਸਬੈਂਡ ਵਾਈਫ ਦੋਨੋਂ ਮਿਲ ਕੇ ਲੈਂਦੇ ਆ ਅਸੀਂ, ਛੋਟੀ ਬਾਤ ਹੋ, ਬੜੀ ਬਾਤ ਹੋ, ਹਮ ਮਿਲ ਕੇ ਲੈਂਦੇ ਹਨ।
ਉਹ ਤਾਂ ਤੁਸੀਂ ਕਿਹਾ ਮੈਨੂੰ ਪਸੰਦ ਹੈ ਤੇ ਜੋਤੀ ਲਈ ਇਹ ਮੁੰਡਾ ਪਸੰਦ ਹੈ ਤੇ ਆਪਾਂ, ਹੈ ਨਾ? ਬਹੁਤ ਅੱਛੀ ਗੱਲ। ਹਾਂ, ਤੇ
ਜਦ ਰਿਸ਼ਤਾ ਆਇਆ ਤਾਂ ਮੈਂ ਕਿਹਾ ਸੋਹਣਾ ਹੈ ਮੁੰਡਾ, ਜੇ ਕਰ ਦਿੰਦੇ ਆ, ਉਮਰ ਹੈਗੀ ਆ।
ਉਹ ਵੀ ਸਿੱਖ ਫੈਮਿਲੀ ਸੀ?
ਹਾਂਜੀ, ਉਹ ਤਾਂ ਪੂਰੇ ਗੁਰਸਿੱਖ ਆ, ਉਹ ਗੁਰਸਿੱਖ ਫੈਮਿਲੀ ਹੈ।
ਗੁਰਸਿੱਖ ਫੈਮਿਲੀ।
ਉਹਨਾਂ ਦੇ ਘਰ ਬਿਲਕੁਲ ਗੁਰਸਿੱਖ ਪਾਠ।
ਅੰਡਾ, ਮੀਟ, ਸ਼ਰਾਬ ਕੁਛ ਨਹੀਂ ਐਂਟਰ ਹੁੰਦਾ। We we say like that if we talk about the Sikh families and the Gursikh, then we talk that.
Yes, ਉਹ ਗੁਰਸਿੱਖ Family ਹੈ।
ਹਾਂ,
ਔਰ ਜਦ ਆਇਆ, ਬੇਟੀ ਨੂੰ ਸਿਰਫ ਅਸੀਂ ਪੁੱਛਿਆ, ਉਹਨੇ ਕਿਹਾ ਜਿਸ ਤਰ੍ਹਾਂ ਤੁਸੀਂ ਚਾਹੋਗੇ ਉਸੇ ਤਰ੍ਹਾਂ ਹੋਊਗਾ।
ਦੇਖੋ ਦੋਸਤੋ, ਇੱਕ ਬੰਬੇ ਤੋਂ ਲੜਕੀ ਆਉਂਦੀ ਹੈ ਕਾਮਿਨੀ, ਜਿਹੜੀ ਅੱਜ ਹਰਪ੍ਰੀਤ ਕੌਰ ਹੈ। ਮੈਂ ਇੱਥੇ ਪਿੰਡ ਦੇ ਵਿੱਚ ਆ ਕੇ ਇੱਕ ਬਜ਼ੁਰਗ ਔਰਤ ਸੀ, ਉਹਨਾਂ ਨੂੰ ਪੁੱਛਿਆ ਕਿ ਕਾਮਨੀ ਜਿਹੜੇ ਸਰਪੰਚ ਨੇ ਉਹਨਾਂ ਨੂੰ ਮਿਲਣਾ। ਉਹ ਕਹਿੰਦੇ ਕੋਈ ਕਾਮਨੀ ਨਹੀਂ ਰਹਿੰਦੀ ਉਰੇ। ਬਾਅਦ ਚ ਉਹਨਾਂ ਦੇ ਹਸਬੈਂਡ ਨੂੰ ਪੁੱਛਿਆ ਕਿ ਉਹਨਾਂ ਦਾ ਨਾਮ ਤਾਂ ਹਰਪ੍ਰੀਤ ਕੌਰ ਹੈ। ਤੇ ਤੇ ਮੈਂ ਸੋਚਿਆ, ਮੈਂ ਕਿਹਾ ਧੋਖਾ ਹੋ ਗਿਆ ਅੱਜ ਫੇਰ ਇੱਥੇ ਤੇ ਐਵੇਂ ਮੁੜਨਾ ਪੈਣਾ ਆਪਾਂ ਨੂੰ। ਤੇ ਕਿਤੇ ਮੈਂ ਮੈਂ ਕਿਤੇ ਕਾਮਨੀ ਨਹੀਂ ਕਾਮਨੀ ਜੀ ਕਿਤੇ ਫੋਨ ਆਫ ਕਰ ਦੇਣ ਹੁਣ, ਕਈ ਵਾਰ ਹੋ ਗਏ ਧੋਖੇ।
ਨਹੀਂ, ਮੇਰਾ ਪੈਟ ਨੇਮ ਇਧਰ ਜ਼ਿਆਦਾ ਫੇਮਸ ਹੈ। ਨਹੀਂ, ਇੱਧਰ ਪੈਟ ਨੇਮ ਮੇਰਾ ਜ਼ਿਆਦਾ ਫੇਮਸ ਹੈ।
ਹਰਪ੍ਰੀਤ ਕੌਰ।
ਹਰਪ੍ਰੀਤ ਕੌਰ ਵੀ ਨਹੀਂ।
ਹਾਂ, ਕੀ?
ਜੇ ਤੁਸੀਂ ਹੁਣ ਵੀ ਬਾਹਰ ਜਾ ਕੇ ਪੁੱਛ ਲਓਗੇ ਨਾ ਬਾਲਾ ਕਿੱਧਰ ਰਹਿੰਦੀ ਹੈ, ਤੁਹਾਨੂੰ ਕੋਈ ਵੀ ਲਾ ਕੇ ਛੱਡ ਦੂੰਗਾ ਘਰੇ।
ਬਾਲਾ?
ਬਾਲਾ।
ਅੱਛਾ, ਸ਼ਾਰਟ ਨੇਮ ਹੈ ਉਹ, ਹੈ ਨਾ? ਇਹ ਨਾਮ ਕਿੰਨੇ ਰੱਖੇ ਆ ਤੁਸੀਂ ਜਾਣ ਬੁੱਝ ਕੇ?
ਨਹੀਂ, ਇਹ ਨਾਮ ਵੀ ਮੇਰੇ ਡੈਡੀ ਨੇ ਰੱਖਿਆ ਹੈ, ਬਾਲਾ ਸਿੰਘ।
ਅੱਛਾ,
ਮੈਨੂੰ ਡੈਡੀ ਬੁਲਾਉਂਦੇ ਸੀਗੇ ਬਾਲਾ ਸਿੰਘ।
ਬਾਲਾ ਸਿੰਘ, ਸੁਚੇਤ ਬਾਲਾ ਦੀ ਛੋਟੀ ਭੈਣ। ਅੱਜ ਸੁਚੇਤ ਬਾਲਾ ਵੀ ਖੁਸ਼ ਹੋ ਜਾਣਗੇ ਗੱਲਾਂ ਸੁਣ ਕੇ ਸਾਡੇ।
ਹਾਂਜੀ।
ਤੇ ਚਲੋ ਆਪਾਂ ਇਹ ਗੱਲਾਂ ਕਰ ਲਈਆਂ, ਲੇਕਿਨ ਤੁਹਾਡੇ ਦਿਮਾਗ ਦੇ ਵਿੱਚ ਇਸ ਪਿੰਡ ਨੂੰ ਸਵਰਗ ਬਣਾਉਣ ਦਾ, ਇਸ ਪਿੰਡ ਨੂੰ ਸੋਹਣਾ ਬਣਾਉਣ ਦਾ ਖਿਆਲ ਕਿਵੇਂ ਆਇਆ ਤੇ ਤੁਸੀਂ ਸਰਪੰਚਣੀ ਕਿਵੇਂ ਬਣੇ?
ਸਰਪੰਚ ਨਹੀਂ ਬਣਨੇ ਦੇ ਪਿੱਛੇ ਸਭ ਤੋਂ ਬੜਾ ਹੱਥ ਅਗਰ ਮੈਂ ਤੁਹਾਨੂੰ ਕਹੂੰਗੀ ਤਾਂ ਮੇਰੇ ਮੁੰਡੇ ਦਾ, ਮੇਰਾ ਬੇਟਾ ਸੋਨੂ ਜੀ ਦਾ, ਕਿਉਂਕਿ ਸਾਡੇ
ਉਹ ਸੁਣਾਓ ਸਟੋਰੀ। ਵਾਹ, ਸੋਨੂ ਜੀ ਦਾ। ਸੋਨੂ ਦਾ ਵੱਡਾ ਨਾਮ ਕੀ ਹੈ? ਵੱਡਾ ਨਾਮ ਉਹ ਭੁੱਲਣਾ ਜਾ।
ਅੰਮ੍ਰਿਤਪਾਲ।
ਅੰਮ੍ਰਿਤਪਾਲ ਸਿੰਘ, ਓਕੇ।
ਹਾਂਜੀ, ਕਿਉਂਕਿ ਰਾਣੀ ਦੀਦੀ ਦਾ ਸੁਪਨਾ ਸੀਗਾ, ਹਮੇਸ਼ਾ ਸੋਨੂ ਨੂੰ ਬੋਲਦੀ ਤੀ, ਸੋਨੂ ਆਪਾਂ ਡੈਡੀ ਨੂੰ ਤੇਰੇ ਇੱਕ ਵਾਰ ਤਾਂ ਸਰਪੰਚ ਬਣਾਉਣਾ ਹੈ।
ਅੱਛਾ, ਪੰਚ ਬਣਾਉਣਾ।
ਤਾਂ ਆਈ ਚੀਜ਼ ਉਹਨੇ ਮੈਨੂੰ ਦੱਸੀ ਜਦ।
ਫਿਰ ਅਮਰੀਕ ਜੀ ਨੇ ਨਾ ਕਿਉਂ ਕੀਤੀ?
ਹਾਂਜੀ, ਨਹੀਂ ਨਹੀਂ, ਇਸ ਤਰ੍ਹਾਂ ਸੀ ਨਾ ਕਿ ਸਾਡੀ ਸੈਣੀਆਂ ਦੀ ਨਾ ਸੀਟ ਹੁਣ ਆਈ ਆ ਚਾਲੀ ਸਾਲ ਬਾਅਦ।
ਅਮਰੀਕ ਜੀ ਕਹਿੰਦੇ ਮੈਂ ਨਹੀਂ ਬਣਨਾ। ਹਾਏ, ਅੱਛਾ ਜੀ।
ਚਾਲੀ ਸਾਲ ਪਹਿਲੇ ਸੀਗੀ, ਫਿਰ ਦੂਜੇ ਕਾਸਟ ਦੀ ਆਉਂਦੀ ਸੀ ਸੀਟਾਂ ਨਾ, ਤੇ ਹੁਣ ਸੈਣੀਆਂ ਦੀ ਸੀਟ ਆਈ।
ਅੱਛਾ, ਹੁਣ ਸੈਣੀ ਦੀ। ਹਾਂ ਹਾਂਜੀ ਹਾਂ
ਹਾਂਜੀ, ਫਿਰ ਸੈਣੀਆਂ ਦੀ ਆਈ। ਜਦ ਸੈਣੀਆਂ ਦੀ ਹੁਣ ਆਈ ਤਾਂ ਲੇਡੀ ਸੀਟ ਆਈ ਆ।
ਹਾਂ
ਸੋਨੂ ਨੇ ਲਾਸਟ ਮੋਮੈਂਟ ਤੇ ਫੋਨ ਕਰਿਆ, ਤੁਸੀਂ ਫਾਰਮ ਭਰੋ, ਸਰਪੰਚ ਹੀ ਜਿੱਤਣੀ ਆਪਾਂ।
ਅੱਛਾ, ਕੈਨੇਡਾ ਤੋਂ। ਮੰਮਾ ਬਣੋ। ਫਿਰ ਉਹਨਾਂ ਦਾ ਉਹ ਡਾਲਰ ਵੀ ਬੜੇ ਭੇਜੇ,
ਡੈਡੀ ਨੇ, ਉਹਨੇ ਤਾਂ ਬਹੁਤ ਕੋਸ਼ਿਸ਼ ਕਰੀ ਕਿ ਆਪਾਂ ਖਰਚਾ ਜ਼ਿਆਦਾ ਕਰਾਂਗੇ।
ਡਾਲਰ ਬੜੇ ਭੇਜੇ ਉਹਨੇ।
ਭੇਜੇ ਭੇਜੇ ਉਹਨੇ, ਮੈਂ ਖਰਚ ਨਹੀਂ ਕਰੇ, ਅਸੀਂ ਨਹੀਂ ਖਰਚ ਕਰੇ ਜ਼ਿਆਦਾ,
ਤੁਸੀਂ ਬਚਾ ਲਏ ਸਾਰੇ, ਤੁਸੀਂ ਸਾਰੇ ਬਚਾ ਲਏ। ਅੱਜ ਸਾਨੂੰ ਦੇ ਕੇ ਭੇਜੋਗੇ ਜਿਹੜੇ ਬਚ ਗਏ।
ਕਿਉਂਕਿ ਜਦ ਉਹ ਆਇਆ ਤਾਂ ਆਪੋਜ਼ਿਟ ਵੀ ਖੜੇ ਸੀਗੇ
ਕਿਰਨ ਜੀ, ਤੁਸੀਂ ਕਾਮਿਨੀ ਜੀ ਉਸ ਗੱਲ ਤੇ ਨਹੀਂ ਆ ਰਹੇ ਜਿਹੜੀ ਗੱਲ ਪੁੱਛ ਰਿਹਾ ਮੈਂ ਤੁਹਾਨੂੰ, ਜਿਹੜੇ ਤੁਸੀਂ ਲੁਕੋਏ ਹੋਏ ਆ ਸਾਨੂੰ ਦੇ ਕੇ ਭੇਜੋਗੇ।
ਜੀ। ਕੋਈ ਨਾ ਲੈ ਜਾਓ,
ਵਾਹ, ਐਸਾ ਦਿਲ ਹੋਣਾ ਚਾਹੀਦਾ ਦੋਸਤੋ।
ਉਹਦੇ ਚ ਕੀ ਹੈ। ਇਹ ਤਾਂ ਕਹਿੰਦੇ ਨਾ ਬੰਬੇ 'ਚ ਤਾਂ ਕਹਿੰਦੇ ਯਾਰ हाथ का मैल है, आज गया कल कमा लेंगे।
ਲੈ, ਮੈਨੂੰ ਤਾਂ ਮੇਰਾ ਤਾਂ ਦਿਲ ਕਰ ਰਿਹਾ ਇੱਥੋਂ ਬੰਬੇ ਨੂੰ ਚਲਾ ਜਾਵਾਂ ਰਸਤੇ ਨੂੰ। ਮੈਂ ਤਾਂ ਤਾਂ ਹੀ ਤੁਹਾਡਾ ਘਰ ਪੁੱਛ ਰਿਹਾ ਸੀ ਕਿ ਉੱਥੇ ਘਰੇ ਜਾ ਕੇ ਰਵਾਂ। ਕਹਿੰਦੇ ਬੰਬੇ, ਕਹਿੰਦੇ हाथ का मैल ऐसे अमीर हो जाता है ਬੰਦਾ।
वही ऐसे अमीर हो जाते हैं, कोई भूखा नहीं सोता बॉम्बे, कभी भी जाओ।
ਤੁਹਾਡੇ ਘਰੇ ਰਹਿ ਜਾ ਕੇ ਫ੍ਰੀ।
ਤੁਹਾਡੇ ਘਰ ਰਹਿ ਜਾ ਜਾ ਕੇ ਫ੍ਰੀ।
ਬਿਲਕੁਲ ਬਿਲਕੁਲ, ਮੈਂ ਐਡਰੈਸ ਦਿੰਦੀ ਹੈ।
ਬੰਬੇ ਮੈਂ ਗਿਆ ਨਹੀਂ ਕਦੇ ਵੀ, ਮੈਂ ਬੰਬੇ ਕਦੇ ਨਹੀਂ ਗਿਆ ਲਾਈਫ 'ਚ।
ਨਹੀਂ, ਬਿਲਕੁਲ ਬੰਬੇ ਘੁੰਮ ਕੇ ਆਇਓ।
ਹਾਂ, ਲਾਈਫ 'ਚ ਮੈਂ ਵਰਲਡ ਦੇ ਪੰਜਾਹ ਕੰਟਰੀ ਘੁੰਮ ਲਿਆ, ਬੰਬੇ ਨਹੀਂ ਜਾ ਸਕਿਆ।
ਨਹੀਂ ਨਹੀਂ, ਬਿਲਕੁਲ ਬੰਬੇ ਘੁੰਮ ਕੇ ਆਇਓ।
ਸਾਰੇ ਮੇਰੇ ਦੋਸਤ ਬਾਲੀਵੁੱਡ ਦੇ ਵਿੱਚ ਹੈ, ਕਾਫੀ ਦੋਸਤ ਬਾਲੀਵੁੱਡ ਦੇ ਵਿੱਚ ਐਕਟਰ ਹੈ ਇਸ ਟਾਈਮ, ਉਹ ਮੈਨੂੰ ਕਹਿੰਦੇ ਰਹਿੰਦੇ ਆ ਕਿ ਯਾਰ ਇੱਕ ਵਾਰ ਬੰਬੇ ਤਾਂ ਦੇਖ ਲੈ, ਇਹ ਬੰਬੇ ਦੀ ਹਵਾ ਜੇ ਲੱਗ ਗਈ ਨਾ ਵਾਪਸ ਨਹੀਂ ਜਾਂਦਾ ਤੂੰ। ਤੁਸੀਂ ਵੀ ਸੋਚਿਆ ਕਦੇ ਐਵੇਂ ਕਿ ਬੰਬੇ? ਸਰਦਾਰ ਜੀ ਨੂੰ ਕਿੰਨੀ ਕੁ ਵਾਰ ਲੈ ਗਏ ਬੰਬੇ?
ਇਹ ਦੋ ਹੀ ਵਾਰ ਗਏ।
ਦੋ ਵਾਰ। ਤੇ ਇਹਨਾਂ ਨੂੰ ਪਸੰਦ ਹੈ ਕਿ ਨਹੀਂ? ਅੱਛਾ, ਨਹੀਂ ਪਸੰਦ। ਇਹਨਾਂ ਨੂੰ ਪੰਜਾਬ ਦੀ ਮਿੱਟੀ ਨਾਲ ਪਿਆਰ ਹੈ, ਖੇਤਾਂ ਨਾਲ ਪਿਆਰ ਹੈ।
ਬਟ ਅਗਰ ਤੁਸੀਂ ਹੁਣ ਮੈਨੂੰ ਪੁੱਛੋਗੇ ਨਾ, I will say I I don't like Mumbai.
ਹਾਂ, ਅੱਛਾ, ਸੇਮ ਥਿੰਗ ਚੀਜ਼ ਹੋ ਗਈ।
I don't.
ਇੱਥੇ ਕੀ ਕੀ ਫੈਸਿਲਿਟੀਜ਼ ਕਰਕੇ ਤੁਸੀਂ ਖੁਸ਼ ਹੋ? ਖਾਣਾ ਪੀਣਾ ਅੱਛਾ?
ਨਹੀਂ, ਖਾਣਾ ਪੀਣਾ ਤਾਂ ਯਾਰ ਹਰ ਕਿਧਰ ਮਿਲ ਜਾਂਦਾ ਨਾ, ਬਟ ਜਿਹੜੀ ਅੱਛੀ ਚੀਜ਼ ਹੈ ਇਨ ਪੰਜਾਬ, ਲਵ, ਰਿਸਪੈਕਟ,
ਕੀ ਨਹੀਂ ਜਿਹੜਾ ਅੱਛਾ ਇੱਥੇ? ਹਾਂ, ਉਹ ਕੀ ਹੈ? ਹਾਂ, ਅੱਛਾ, ਉਹ ਨਹੀਂ ਹੈ ਉੱਥੇ।
ਉਹ ਤਾਂ ਨਹੀਂ ਹੈ।
ਇਹ ਦੋਸਤੋ ਅੱਜ ਦਾ ਟਾਈਟਲ ਇਹੀ ਹੋਊਗਾ, ਇਹ ਮੈਡਮ ਕਹਿ ਰਹੇ ਨੇ ਲਵ ਐਂਡ ਰਿਸਪੈਕਟ ਪੰਜਾਬ 'ਚ ਹੈ, ਬੰਬੇ ਦੇ ਵਿੱਚ ਨਹੀਂ ਹੈ।
ਨਹੀਂ ਹੈ।
ਸੇਇੰਗ ਕਾਮਿਨੀ ਉਰਫ ਹਰਪ੍ਰੀਤ ਕੌਰ ਉਰਫ ਥਰਡ ਵਾਲਾ ਬਾਲਾ ਬਾਲਾ ਸਿੰਘ।
ਹਰਪ੍ਰੀਤ ਕੌਰ ਬਾਲਾ।
ਬਾਕੀ ਜ਼ਿਆਦਾ ਨਾਮ ਨਹੀਂ ਲਿਖੇ ਜਾਣੇ ਆਪਾਂ ਨੂੰ ਉਸ 'ਚ ਜਿਹੜੀ ਆਪਾਂ ਟਾਈਟਲ ਦੇ ਵਿੱਚ, ਮਾਫ ਕਰਿਓ, ਨੀਚੇ ਲਿਖ ਦਾਂਗੇ ਜੇ ਹੋਰ ਨਾਮ ਵੀ ਦਿੰਦੇ ਆ ਇਹ ਆਪਣੇ ਹੈ।
ਨਾ ਨਾ, ਇਹ
ਤੇ ਸੋਨੂ ਦੀ ਮੰਮੀ ਵੀ ਲਿਖਣਾ ਪਏਗਾ, ਜੋਤੀ ਦੀ ਮੰਮੀ ਹੈ ਜੀ, ਅਮਰੀਕ ਸਿੰਘ ਦੀ।
ਉਹ ਤਾਂ ਮੈਨੂੰ ਤਾਂ ਰੱਬ ਨੇ ਦਿੱਤਾ ਟਾਈਟਲ, ਤੋਂ ਬੱਚਿਆਂ ਦੀ ਮਾਂ ਬਣੀ ਆ ਕੇ ਮਿੰਟਾਂ 'ਚ।
ਅੱਛਾ, ਤੇ ਸਭ ਕੁਝ ਚੰਗਾ ਹੁੰਦਾ, ਰੱਬ ਜੋ ਬਖਸ਼ਦਾ ਹੈ ਉਹ ਚੀਜ਼ਾਂ ਬਖਸ਼ੀਆਂ ਹੋਈਆਂ।
ਹਾਂਜੀ, ਬਿਲਕੁਲ।
ਤੇ ਤੁਸੀਂ ਵੀ ਅੱਜ ਮੈਂ ਦੇਖਿਆ ਸੀ ਕਿ ਅਮਰੀਕ ਜੀ ਦੇ ਜਿਹੜੇ ਐਕਸ ਵਾਈਫ ਸੀਗੇ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ, ਤੁਸੀਂ ਉਹਨਾਂ ਦੀ ਫੋਟੋ ਨੂੰ ਕਿਵੇਂ ਸਜਾ ਕੇ ਸਾਹਮਣੇ ਰੱਖਿਆ।
ਹਾਂਜੀ, ਬਿਲਕੁਲ ਬਿਲਕੁਲ।
ਕੋਈ ਵੀ ਲੇਡੀ ਦੇ ਵਿੱਚ ਇਹ ਹਿੰਮਤ ਨਹੀਂ ਹੁੰਦੀ ਕਿ ਆਪਣੇ ਜਿਹੜੇ, ਜਿਸ ਤਰ੍ਹਾਂ ਆਪਾਂ ਕਿਸੇ ਸਪੋਰਟਸ ਦੇ ਵਿੱਚ ਵੀ ਕੰਪੀਟੀਟਰ ਹੁੰਨੇ ਆ, ਉਸ ਦੇ ਵਿੱਚ ਵੀ ਆਪਾਂ ਨੂੰ ਥੋੜੀ ਜੈਲਸੀ ਹੁੰਦੀ ਹੈ ਕਿ ਅਸੀਂ ਜਿੱਤੀਏ।
Yes, definite.
This is the same thing for everything.
ये ज़िंदगी की हकीकत है ना जी।
ਇਸ ਦਾ ਕੋਈ ਸ਼ੇਰ ਸੁਣਾ ਦਿਓ।
अ, <laughs> शेर शेर व शायरी का इतना शौक नहीं है, लेकिन ये ज़िंदगी की हकीकत है।
ये जिंदगी की ये जिंदगी की हकीकत है।
ज़िंदगी स्पोर्ट्स नहीं है, ज़िंदगी एक वो हकीकत है जिसमें रिश्तों को जोड़ना या रिश्तों को संभालना ही बड़ी बात होती
हाँ हाँ, बड़ी कमाई है। तो आपने ये कमा ली है, सबसे खुशी हुआ।
है। बिल्कुल।
तो अभी आपने जो घर के रिश्ते थे वो तो संभाल लिए, ਲੇਕਿਨ ਜਿਹੜੇ ਤੁਹਾਡੇ ਪਿੰਡ 'ਚ ਰਿਸ਼ਤੇ ਨੇ ਉਹ ਕਿਸ ਤਰ੍ਹਾਂ ਦੇ ਨੇ?
हाँ जी।
ਜਦੋਂ ਸਰਪੰਚਣੀ ਬਣੇ, ਕਦੋਂ ਬਣੇ, ਉਹ ਆਪਾਂ ਨੇ ਗੱਲ ਦੱਸਤੀ।
हम्म, हाँ जी, एक साल हो गया।
ਤੁਹਾਨੂੰ ਇੱਕ ਸਾਲ ਹੋ ਗਿਆ ਬਣੇ। ਬੜਾ ਮਜ਼ਾ ਆਉਂਦਾ ਜਦੋਂ ਕੋਈ ਸਰਪੰਚਣੀ ਕਹਿੰਦਾ।
बहुत बहुत मज़ा आता है।
ਇਹ ਮੇਰਾ ਵੀ ਦਿਲ ਕਰਨ ਲੱਗ ਗਿਆ ਵੀ ਸਰਪੰਚ ਬਣੀਏ।
नहीं, फिर अ, सरपंच के साथ में और भी रिस्पॉन्सिबिलिटीज़ है। एंड सबसे बड़ी बात, अगर हम देखो, हम तो चाहते हैं कि हम ओ सॉरी,
ਹਾਂ, ਪੰਜਾਬੀ 'ਚ ਗੱਲ ਕਰ ਰਹੇ ਸੀ ਸ਼ਾਇਦ।
ਹਾਂਜੀ।
ਸੀ, ਮੈਂ ਚਾਹੁੰਦੀ ਹੈ ਕਿ ਮੈਂ ਸਾਰਿਆਂ ਦੀ ਹੈਲਪ ਕਰਾਂ ਜਿੰਨਾ ਮੇਰੇ ਤੋਂ ਬਣ ਸਕੇ। ਮੈਂ ਆਪਣੇ ਪਿੰਡ ਨੂੰ ਐਨ ਚੇਂਜ ਕਰ ਦੇਵਾਂ।
ਅੱਛਾ, ਕਿੰਨਾ ਕੁ ਚੇਂਜ ਹੋ ਗਿਆ ਇੱਕ ਸਾਲ 'ਚ?
ਜਿਸ ਤਰ੍ਹਾਂ ਇੱਕ ਸਾਲ 'ਚ ਕੁਝ ਨਹੀਂ ਹੋਇਆ, ਬੀਇੰਗ ਫਰੈਂਕ, ਮੈਂ ਸੱਚ ਬੋਲੂੰਗੀ, because ਸਾਨੂੰ ਹਜੇ ਪਿਛਲੇ ਸਰਪੰਚੀ ਤੋਂ ਕੁਝ ਆਇਆ ਨਹੀਂ ਹੈ, ਗ੍ਰਾਂਟ ਅੱਗੇ ਆਈ ਨਹੀਂ ਹੈ।
ਹੂੰ ਹੂੰ
ਡੈਫੀਨਿਟ ਕੁਝ ਮੇਰੇ ਪਾਸ ਹੋਏਗਾ ਤਾਂ ਡੈਫੀਨਿਟ ਮੈਂ ਕੁਝ ਕਰੂੰਗੀ।
ਤੁਹਾਡਾ ਬੇਟਾ ਸੋਨੂੰ ਇਹ ਕਹਿੰਦਾ ਕਿ ਜਿੰਨਾ ਮੈਂ ਕਮਾਨਾ ਉਸ ਚੋਂ ਦਸ ਪਰਸੈਂਟ ਕੁਛ ਨਾ ਕੁਛ ਖਰਚੋ ਪਿੰਡ ਤੇ, ਕੁਛ ਕੁਛ ਇੱਕ ਅੱਧੀ ਚੀਜ਼ ਕੋਈ ਚੰਗੀ ਬਣਾਉਣਾ ਚਾਹੁੰਦਾ ਹੋਵੇ।
ਨਹੀਂ, ਹਜੇ ਤੱਕ ਸਾਡੇ ਉੱਪਰ ਥੋੜਾ
ਫਾਈਨੈਂਸ਼ੀਅਲੀ?
ਫਾਈਨੈਂਸ਼ੀਅਲੀ ਐਂਡ ਹੁਣ ਗੁਰਦੁਆਰੇ ਜੀ, ਸਾਡਾ ਜਿਹੜਾ ਸਿੰਘ ਸ਼ਹੀਦਾਂ ਦਾ ਗੁਰਦੁਆਰਾ ਸਾਹਿਬ ਆ, ਉਹਦੀ ਬੜੀ ਬਿਲਡਿੰਗ ਬਣਾ, ਨਹੀਂ, ਨਿਊ ਬਿਲਡਿੰਗ ਬਣ ਰਹੀ ਹੈ।
ਗੁਰਦੁਆਰੇ ਦੇ ਲਈ ਗੁਰਦੁਆਰਾ ਸਾਹਿਬ ਰੈਨੋਵੇਸ਼ਨ। ਅੱਛਾ ਅੱਛਾ, ਵੱਡੀ।
ਹਾਂਜੀ, ਤਾਂ ਹੁਣ ਕਮਾਈ ਦੇ ਹਿੱਸੇ ਨਾ ਸਾਰੇ ਉੱਧਰ ਜਾ ਰਹੇ ਆ।
ਅੱਛਾ, ਤੁਸੀਂ ਆਪਣੇ ਅ, ਜਿਹੜੀ ਆਪਣੀ ਕਮਾਈ ਹੈ ਉਸ ਚੋਂ ਵੀ ਖਰਚਦੇ ਹੋ?
ਹੁੱਚ ਤੋਂ ਵੀ ਖਰਚਦੇ ਹਾਂ, ਜਿਹੜਾ ਮੁੰਡਾ ਮੇਰਾ ਭੇਜਦਾ ਹੈ ਉਹ ਤੋਂ ਵੀ ਅਸੀਂ ਉੱਧਰ ਦੇ ਰਹੇ, because that is building a new building, big, ਯਾ, ਕਿਉਂਕਿ ਹਰ ਦਸਵੀਂ ਨੂੰ ਉਧਰ ਲੰਗਰ ਹੁੰਦਾ ਹੈ।
ਅੱਛਾ ਅੱਛਾ, big building. And you were in the Gurdwara when I call you, ਤੇ you are taking care and you are taking care of the building and all ਨਾ?
ਯਾ, ਲੰਗਰ ਦੀ ਜ਼ਿੰਮੇਵਾਰੀ ਵੀ ਆਪਣੇ ਉੱਪਰ ਰਹਿੰਦੀ ਆ, ਬਣਾਉਣਾ ਵੀ ਹੈ ਤੁਸੀਂ।
ਠੀਕ ਹੈ। ਕਿਸ ਤਰ੍ਹਾਂ ਦੀ? ਅੱਛਾ, ਕਿ ਲੰਗਰ, ਅੱਛਾ, ਖੁਦ ਬਣਾਉਣਾ। ਤੁਸੀਂ ਆਪ ਬਣਾਉਂਦੇ ਹੋ?
ਹਾਂਜੀ ਜੀ,
ਮੈंने ਸੁਣਿਆ ਸੀ ਮਨਿੰਦਰ ਮਾਹੀ ਤੋਂ, ਜਿਹੜੇ ਸਿੰਗਰ ਹੈ, ਕਿ ਤੁਸੀਂ ਲੰਗਰ ਵੀ ਆਪ ਬਣਾਉਂਦੇ ਹੋ।
ਹਾਂਜੀ, ਬਿਲਕੁਲ ਜੀ।
ਇਹ ਜਿਹੜੀ ਤੁਹਾਡੇ ਅੰਦਰ, ਤੁਹਾਡੇ ਕਿਰਦਾਰ ਦੇ ਅੰਦਰ ਇੰਨੀ ਜ਼ਿਆਦਾ ਰਿਚਨੈਸ ਆਈ, ਕਿਵੇਂ ਆਈ? ਕੀ ਕਾਜ਼ ਹੈ? ਸਿਰਫ ਇੱਕ ਅ, ਬੰਦਾ ਦੱਸਿਓ, ਤੁਹਾਡੀ ਲਾਈਫ ਦੇ ਵਿੱਚ ਕਿੱਥੋਂ ਮਿਲਿਆ ਇਹ?
My richness, I told you, my papa.
ਬਸ ਉਹਨਾਂ ਤੋਂ ਹੀ ਮਿਲੀ। ਉਹਨਾਂ ਦੀ ਹੈਬਿਟਸ ਵੀ ਇਸ ਤਰ੍ਹਾਂ ਹੀ ਸੀ, ਕਰੈਕਟਰ ਵੀ ਇਹੀ ਸੀ, help was helping the.
Yes, helping ਨੂੰ ਹਮੇਸ਼ਾ ਅੱਗੇ ਰਹਿੰਦੇ ਤੇ ਅਗਰ ਰੋਟੀ ਖਾ ਰਹੇ ਹਾਂ, ਕੋਈ ਆ ਗਿਆ, ਜੇ ਮੇਰੇ ਪਲੇਟ 'ਚ ਇੱਕ ਬਚੀ ਹੈ ਨਾ, ਮੈਂ ਤਾਂ ਖਾ ਲਈ ਨਾ, ਤੂੰ ਖਾ ਲਾ, ਤੂੰ ਭੁੱਖਾ ਹੈ।
ਹੂੰ ਹੂੰ
ਆਪ ਭੁੱਖੇ ਰਹਿ ਜੂਗੇ ਬਟ ਉਹਨਾਂ ਨੂੰ ਕਦੇ ਭੁੱਖ, ਸਾਹਮਣੇ ਵਾਲੇ ਨੂੰ ਭੁੱਖਾ ਨਹੀਂ ਰੱਖਣਾ।
ਐਸੀ ਨੇਚਰ ਸੀ। ਦੋਸਤੋ, ਮੈਂ ਤੁਹਾਨੂੰ ਕਿੰਨੀ ਵਾਰ ਕਹਿ ਚੁੱਕਿਆ ਕਿ ਕਿਰਦਾਰ ਮਰ ਚੁੱਕੇ ਨੇ, ਲੇਕਿਨ ਕਿਰਦਾਰ ਜ਼ਿੰਦਾ ਨੇ। ਕਈ ਵਾਰ ਮੈਨੂੰ ਆਪਣੇ ਆਪ ਨੂੰ ਵੀ ਮੈਂ ਬੁਰਾ ਲੱਗਦਾ ਕਿ ਮੈਂ ਝੂਠ ਬੋਲਿਆ ਸੀ, ਇਹ ਗੱਲ ਲਾਸਟ ਇੰਟਰਵਿਊ ਝੂਠ ਬੋਲੀ ਸੀ। ਜਦੋਂ ਅੱਛੇ ਕਿਰਦਾਰ ਮਿਲਦੇ ਨੇ ਤਾਂ ਫੀਲ ਹੁੰਦਾ ਹੈ ਕਿ ਹਜੇ ਇਨਸਾਨੀਅਤ ਜਿੰਦਾ ਹੈ, ਹੈ ਨਾ ਜੇ ਜਿੰਦਾ ਹੈ, ਫਿਰ ਇਸ ਕਰਕੇ ਇਹ ਸਾਰਾ ਕੁਝ ਹੁੰਦਾ ਹੈ।
ਬਿਲਕੁਲ ਜੀ, ਇਨਸਾਨੀਅਤ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣੇ ਪਿੰਡ ਦੇ ਵਿੱਚ ਕੀ ਇੰਪਰੂਵਮੈਂਟਸ ਕਰਨਾ ਚਾਹੋਗੇ ਜੋ ਤੁਹਾਡਾ ਦਿਲ ਕਰਦਾ ਹੈ, ਤੇ ਫੀਮੇਲਸ ਲਈ ਕੀ ਕਰ ਰਹੇ ਹੋ, ਵੂਮਨ ਇੰਪਾਵਰਮੈਂਟ ਲਈ ਕੀ ਕਰ ਰਹੇ ਹੋ?
ਇਹ ਮੇਰਾ ਉਹੀ ਸਾਰਾ ਕੁਝ ਸੋਚ ਕੇ ਰੱਖਾ ਹੁਆ ਹੈ।
ਹਾਂ
ਜਿਕਣਾ ਹੁਣ ਮੈਂ ਚਾਹੁੰਦੀ ਹੈ ਕਿ ਇੱਕ ਅਕਾਊਂਟ ਖੁੱਲ੍ਹੇ ਜਿਹਦੇ 'ਚ ਸਰਪੰਚੀ ਦਾ ਜੋ ਵੀ ਆਉਂਦਾ ਉਹਦਾ ਕੁਛ ਹਿੱਸਾ ਉਹ ਰੱਖੇ, ਜੋ ਗਰੀਬ ਹੁੰਦੀ ਆ ਧੀ ਧੀਆਂ, ਉਹਨਾਂ ਦੇ ਕੁੜੀਆਂ ਦੇ ਵਿਆਹ ਕਰਨੇ ਹੈ ਤਾਂ ਉਹਨਾਂ ਦਾ ਦਹੇਜ ਦੇਣਾ ਸ਼ਾਇਦ ਮਾਂ ਬਾਪ ਨੂੰ ਵੀ ਭਾਰੀ ਪੈ ਜਾਂਦਾ ਹੈ।
ਹੂੰ ਹੂੰ ਵਿਆਹ ਕੁੜੀਆਂ ਦੇ। ਹਾਂ,
ਆਪਾਂ ਉੱਧਰ ਹੈਲਪ ਕਰ ਸਕਦੇ ਆ ਉਹ ਮਨ, ਹਾਂ, ਉਹਨੂੰ ਆਪਾਂ ਹੈਲਪ ਕਰ ਸਕਦੇ।
ਬਹੁਤ ਵੱਡੀ ਗੱਲ, ਬਹੁਤ ਸੋਹਣੀ ਗੱਲ। ਹਾਂ, ਵੂਮਨ ਇੰਪਾਵਰਮੈਂਟ ਹੈ।
ਜਿਹੜੇ ਕੁਝ ਬਜ਼ੁਰਗ ਆ, ਮਾਂ ਬਾਪ ਨੂੰ ਦੇਖਣਾ, ਮੁੰਬਈ 'ਚ ਵੀ ਹੈ, ਇੱਧਰ ਵੀ ਹੈ, ਜਿਹੜੇ ਨਹੀਂ ਦੇਖਦੇ ਆਪਣੇ ਮਾਂ ਬਾਪ ਨੂੰ, ਰੋਟੀ ਪਾਣੀ ਨਹੀਂ ਦੇ ਸਕਦੇ, ਆਪਾਂ ਉਹਨਾਂ ਦੇ ਲਈ ਕੁਝ ਕਰੇ, ਉਹਨਾਂ ਨੂੰ ਦੋ ਵਕਤ ਰੋਟੀ ਤਾਂ ਮਿਲ ਜਾਏ, ਛੱਤ ਹੈ ਉਹਨਾਂ ਨੂੰ।
ਹਾਂ ਹੂੰ
ਇਸ ਤਰ੍ਹਾਂ ਕਾਫੀ ਚੀਜ਼ें हैं ਔਰ ਪਿੰਡਾਂ 'ਚ ਬਹੁਤ ਕਮੀਆਂ ਹੈ ਮੇਰੇ, ਮੈਂ ਚਾਹੁੰਦੀ ਹਾਂ ਸਾਰੀ ਫੁੱਲਫਿਲ ਹੋ ਜਾਏ।
ਤੁਹਾਡੇ ਪਿੰਡ 'ਚ ਤੁਹਾਡੇ ਅਗੇਂਸਟ ਕੋਈ ਜਿਹੜੀ ਦੂਸਰੀ ਪਾਰਟੀ ਦੇ ਲੋਕ ਹੈਗੇ ਆ ਬਹੁਤ, ਤੇ ਉਹ ਕੀ ਕੋਸ਼ਿਸ਼ਾਂ ਕਰਦੇ ਆ ਤੁਹਾਡੀ ਜਿਹੜੀ ਆ ਇਹ ਇਹ ਕੋਸ਼ਿਸ਼ਾਂ ਨੂੰ ਢਾਹ ਲਾਉਣ ਲਈ?
ਹੈਗੇ ਆ। ਨਹੀਂ, ਹਜੇ ਤੱਕ ਤਾਂ ਕਿਸੇ ਨੇ, ਮਤਲਬ ਹੈਗੇ ਆ, ਬਟ ਅਜੇ ਤੱਕ ਕੋਈ ਮੂਹਰੇ ਆਇਆ ਨਹੀਂ ਹੈ।
ਅੱਛਾ।
ਅਜੇ ਤੱਕ ਤਾਂ ਜਿੱਦਾਂ ਹੋ ਸਕੇ ਮੇ ਵੀ ਮੇਰੇ ਸਾਹਮਣੇ ਆ ਕੇ ਸਾਨੂੰ ਸਪੋਰਟ ਕਰਦੇ ਆ ਜਾਂ ਪਿੱਛੇ ਸੇ ਕੁਝ ਬੋਲਦੇ, I don't ਕੇਅਰ.
Punjab ਦੇ ਪੰਜਾਬ ਦੇ ਵਿੱਚ ਨਾ ਇੱਕ ਲਫ਼ਜ਼ ਹੁੰਦਾ ਬੜਾ ਪਿਆਰਾ ਕਿ ਧਾਕੜ ਸਰਪੰਚਣੀ।
ਇਹ ਚੀਜ਼। Okay.
You don't know about the meaning of that? That is the ਮਤਲਬ ਸਟਰੋਂਗ ਤੇ ਲੜਨ ਵਾਲੀ।
ਯਾ। Yes.
Are you like that?
Yes.
ਤੇ ਜਦੋਂ ਕੋਈ ਅਹ, ਮਤਲਬ ਪੰਗਾ ਪੈਂਦਾ, ਤੁਸੀਂ ਐਵੇਂ ਖੜਦੇ ਹੋ?
ਮੈਂ ਖੜ ਜਾਂਦੀ ਹਾਂ, ਆਈ ਖੜ, ਮੈਂ ਡਰਦੀ ਨਹੀਂ ਹਾਂ।
ਇਹੀ ਗੱਲ ਸੀ ਮੇਰੀ, ਧਾਕੜ ਦਾ ਮੀਨ ਦੈਟ.
ਮੈਂ ਬਿਲਕੁਲ ਨਹੀਂ ਡਰਦੀ।
ਹਾਂ, ਧਾਕੜ ਸਰਪੰਚ ਨੇ ਲਿਖ ਦਈਏ ਤੁਹਾਡਾ ਨਾਮ?
ਮੈਂ ਬਿਲਕੁਲ, ਮੈਂ ਡਰਦੀ ਨਹੀਂ ਹੈ ਕਿਸੇ ਤੋਂ, ਮੈਂ ਸਿਰਫ ਰੱਬ ਤੋਂ ਡਰਦੀ ਹਾਂ।
ਅੱਛਾ, ਇੱਕ ਅਮਰੀਕ ਜੀ ਤੋਂ।
ਹਾਂ, ਇਹਨਾਂ ਤੋਂ ਤਾਂ ਡਰਨਾ ਹੀ ਪਊਗਾ।
ਚਲੋ ਦੋਸਤੋ, ਹਾਸੀ ਖੇਡ ਦੀਆਂ ਬਹੁਤ ਗੱਲਾਂ ਹੋਈਆਂ। ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ ਪੂਰੇ ਪੰਜਾਬ ਨੂੰ, ਪੰਜਾਬੀਅਤ ਨੂੰ, ਪੰ- ਪੰਜਾਬ ਦੇ ਵਿੱਚ ਵਸਦੇ ਲੋਕਾਂ ਨੂੰ, ਅਬਰੋਡ ਵਸਦੇ ਲੋਕਾਂ ਨੂੰ ਕਿ ਆਪਣੇ ਪੰਜਾਬ ਲਈ ਕੀ ਕਰਨ?
ਦੇਖੋ, ਮੈਂ ਤਾਂ ਇਹੀ ਮੈਸੇਜ ਦਊਂਗੀ, ਆਪਣੀ ਪੰਜਾਬ, ਆਪਣੀ ਧਰਤੀ, ਇਹਨਾਂ ਦੇ ਲਈ ਜਿੰਨਾ ਤੁਸੀਂ ਵਧੀਆ ਕਰ ਸਕਦੇ ਹੋ, ਸਾਰੇ ਕਰੋ।
ਜੀ।
ਹੈਲਪਿੰਗ ਹੈਂਡ ਰੱਖੋ, ਹਮੇਸ਼ਾ ਹੈਲਪਿੰਗ ਹੈਂਡ ਰੱਖੋ। ਜੋ ਗਰੀਬ ਹੈ, ਉਹਨਾਂ ਨੂੰ ਆਪਾਂ ਹੈਲਪ ਕਰ ਸਕੇ। I will not ਸੇ ਗਰੀਬ, I am sorry to say ਗਰੀਬ।
ਗਰੀਬ, ਹਾਂ, ਵਰਡ ਨਹੀਂ।
ਨਹੀਂ, ਜੋ ਹੈਲਪ ਚਾਹੁੰਦੇ ਆ, ਜਿਨ੍ਹਾਂ ਨੂੰ Needy, ਜਿਹੜੇ ਨੀਡੀ ਹੈ, ਉਹਨਾਂ ਨੂੰ ਡੈਫੀਨਿਟ ਹੈਲਪ ਕਰੋ, ਡੈਫੀਨਿਟ ਡੈਫੀਨਿਟ ਹੈਲਪ ਕਰੋ।
ਜੋ needy needy that is the needy. Need.
ਔਰ ਆਪਣੇ ਪੰਜਾਬ ਨੂੰ ਕਦੇ ਨਾ ਭੁੱਲਿਓ, ਆਪਣੇ ਧਰਤੀ ਨੂੰ ਕਦੇ ਨਾ ਭੁੱਲੋ, ਉਹ ਆਪਣੀ ਮਾਤਰ ਭੂਮੀ ਹੈ ਆਪਣੀ।
ਮੈਨੂੰ ਤੁਹਾਡੀ ਹੈਲਪ ਦੀ ਲੋੜ ਹੈ, ਸਾਗ ਨਾਲ ਰੋਟੀ ਖਿਲਾਉਂਗੇ? ਤੁਹਾਡੇ ਪਿੰਡ ਆਏ।
ਬਿਲਕੁਲ, ਬਟ ਹੁਣ ਰੁਕਣਾ ਪਊਗਾ।
ਨਹੀਂ ਹੋਏਗਾ ਫਿਰ ਐਵੇਂ। ਚਲੋ, ਜਿੱਥੇ ਜਿ- ਜਿੱਥੇ ਵੀ ਜਾਂਦੇ ਆ, ਸਾਗ ਨਾਲ ਰੋਟੀ ਮੰਗਦੇ ਆ।
ਬਟ ਮੈਂ ਤੁਹਾਨੂੰ ਉਹ ਖਿਲਾ ਸਕਦੀ ਹਾਂ।
ਤੁਹਾਨੂੰ ਪਤਾ ਹੈ, ਅ, ਤਿੰਨ ਦਿਨ ਪਹਿਲਾਂ ਬੀਬੀ ਦੀ ਇੰਟਰਵਿਊ ਕੀਤੀ, ਬੜੀ ਮਸ਼ਹੂਰ ਹੈ ਵਰਲਡ ਦੀ, ਅ, ਪੁਸ਼ਪਾ ਸਿਆਟਲ, ਜਿਹੜੀ ਬੀਬੀ ਬੋਲ ਕੇ ਆਓ ਪੁੱਤ ਸਾਗ ਨਾਲ ਰੋਟੀ ਖਾ ਲਓ, ਫ੍ਰੀ ਰੋਟੀ ਖਿਲਾਉਂਦੇ ਆ ਸਿਆਟਲ ਦੇ ਵਿੱਚ, ਅਮਰੀਕਾ ਦੇ ਵਿੱਚ, ਹੈ ਨਾ, ਬਿਗ ਨੇ।
ਓਕੇ, ਹਾਂਜੀ,
ਉਹਨਾਂ ਦੀ ਇੰਟਰਵਿਊ ਕੀਤੀ ਤੇ ਉੱਥੇ ਵੀ ਸਾਗ ਮਿਲ ਗਿਆ ਤੇ ਅਸੀਂ ਖੁਸ਼ ਹੋ ਗਏ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇੰਨਾ ਟਾਈਮ ਦੇਣ ਲਈ ਸਾਨੂੰ।
thank you, thank you very much.
Thank you, thank you.